ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਦੋ ਅਹਿਮ ਮਸਲੇ ਆ ਜਿਸ ਦੇ ਉੱਤੇ ਅਸੀਂ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਪੰਜਾਬ ਦੇ ਕਾਰਜਕਾਰੀ dgp gaurav yadav ਨੇ ਨਸ਼ਿਆਂ ਵਾਲੇ ਮੁੱਦੇ ਤੇ ਹੋਰ ਹੀ ਸਟੈਂਡ ਸਾਹਮਣੇ ਰੱਖ ਦਿੱਤਾ ਹੈ। ਮੁੱਖ ਮੰਤਰੀ bhagwant mann ਕੁਝ ਹੋਰ ਕਹਿੰਦੇ ਦਿਖਾਈ ਦਿੱਤੇ ਸਨ, ਪਰ dgp gaurav yadav ਕਹਿੰਦੇ ਕਿ ਇਕੱਲੇ ਪੰਜਾਬ ਪੁਲਿਸ ਦੇ ਵੱਸ ਦੀ ਗੱਲ ਨਹੀਂ ਨਸ਼ੇ ਨੂੰ ਕੰਟਰੋਲ ਕਰਨਾ, ਕੇਂਦਰ ਸਰਕਾਰ ਦੀਆਂ ਏਜੰਸੀਆਂ ਵੀ ਸਾਥ ਦੇਣ ਤਾਂ ਗੱਲ ਬਣੇਗੀ। ਔਰ ਜਿਹੜੀ ਪੁਲਿਸ ਮੁਲਾਜ਼ਮਾਂ ਦੀ ਵੱਡੇ ਪੱਧਰ ਦੇ ਉੱਤੇ ਬਦਲੀ ਹੋਈ ਹੈ, ਉਹ ਕਹਿੰਦੇ ਉਹਨੂੰ ਨਸ਼ਾ ਤਸਕਰੀ ਨਾਲ ਜੋੜ ਕੇ ਨਾ ਵੇਖੋ, ਉਹ ਤਾਂ ਸਾਡਾ ਪ੍ਰਸ਼ਾਸਕੀ ਬਦਲਾਅ ਹੈ, ਫੇਰ ਬਦਲਾ ਹੈ। ਇਸ ਦੇ ਮਾਇਨੇ ਕੀ ਨੇ, ਇਸ ਦੇ ਪ੍ਰਭਾਵ ਕੀ ਨੇ? ਸਿਆਸੀ ਤੌਰ ਤੇ ਕੁਝ ਹੋਰ ਸੋਚਿਆ ਜਾ ਰਿਹਾ, ਪੁਲਿਸ ਕੁਝ ਹੋਰ ਕਰਨਾ ਜਾਂ ਕਹਿਣਾ ਚਾਹੁੰਦੀ ਹੈ, ਇਸ ਦੀ ਗੱਲ ਕਰਾਂਗੇ। ਦੂਜਾ ਮਸਲਾ ਸੁਖਬੀਰ ਸਿੰਘ ਬਾਦਲ ਦਾ। ਐਨਐਸਏ ਤੇ uapa ਵਰਗੇ ਕਾਨੂੰਨਾਂ ਦਾ ਵਿਰੋਧ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਇੱਕ ਗੱਲ ਆਖੀ ਹੈ। ਹਾਲਾਂਕਿ ਉਹ ਕਹਿੰਦੇ ਕਿ ਸਾਡੇ ਮਤਭੇਦ ਲੱਖ ਹੋਣ, ਪਰ ਇਸ ਤਰ੍ਹਾਂ ਦੇ ਕਾਨੂੰਨ ਆ ਜਿਹੜੇ ਉਹ ਹਟਾਉਣੇ ਚਾਹੀਦੇ, ਐਨਐਸਏ ਵਧਾਉਣੀ ਨਹੀਂ ਚਾਹੀਦੀ, ਤੇ ਇਹ ਜਿਹੜੀ ਆ ਉਸ ਦਾ ਨਿਖੇਧੀ ਕਰਦੇ ਦਿਖਾਈ ਦੇ ਰਿਹਾ। shiromani akali dal ਦੇ ਪੈਂਤੜੇ ਉੱਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਸਭ ਤੋਂ ਪਹਿਲਾਂ ਅਸੀਂ ਕਾਫੀ ਜਦੋਂ ਦੀ ਇਹ ਬਦਲੀ ਦਾ ਸਿਲਸਿਲਾ ਸ਼ੁਰੂ ਹੋਇਆ, ਲਗਭਗ ਆਉਂਦਿਆਂ ਆਉਂਦਿਆਂ ਦਸ ਹਜ਼ਾਰ ਤੋਂ ਵੱਧ ਮੁਲਾਜ਼ਮ ਆ ਜਿਹੜੇ ਬਦਲ ਦਿੱਤੇ ਜਾਂਦੇ ਆ, ਪਰ ਪੰਜਾਬ ਦੇ ਡੀਜੀਪੀ ਕੁਝ ਹੋਰ ਸੋਚ ਰਿਹਾ, ਕੁਝ ਹੋਰ ਕਹਿ ਰਿਹਾ, ਮੁੱਖ ਮੰਤਰੀ ਕੁਝ ਹੋਰ ਕਹਿ ਰਿਹਾ, ਤਾਲਮੇਲ ਕਿਉਂ ਨਹੀਂ ਹੈ ਨਜ਼ਰ ਆ ਰਿਹਾ?
ਦੇਖੋ ਸੰਦੀਪ, ਇੱਕ ਹੁੰਦੇ ਨੇ ਪ੍ਰਸ਼ਾਸਨਿਕ ਤੌਰ ਤੇ ਫੈਸਲੇ, ਇੱਕ ਹੁੰਦੇ ਨੇ ਪੋਲੀਟੀਕਲ ਤੌਰ ਤੇ ਫੈਸਲੇ। ਜਿਹੜੇ ਸਰਕਾਰ ਨੇ ਦਸ ਹਜ਼ਾਰ ਮੁਲਾਜ਼ਮ ਸਿਪਾਹੀ ਤੋਂ ਲੈ ਕੇ ਐਸਐਚਓ ਤੱਕ ਬਦਲੇ ਨੇ, ਉਹ ਪੋਲੀਟੀਕਲ ਫੈਸਲੇ ਨੇ, ਉਹ ਪ੍ਰਸ਼ਾਸਨਿਕ ਫੈਸਲੇ ਨੇ। ਅਸਲ ਵਿੱਚ ਪੰਜਾਬ ਦੇ dgp gaurav yadav ਸਾਹਿਬ ਹੁਣ ਉਹ ਚੀਜ਼ ਨੂੰ ਪੱਖ ਪੂਰ ਰਹੇ ਨੇ ਜਿਹੜੀ ਸਰਕਾਰ ਨੇ ਪੋਲੀਟੀਕਲ ਫੈਸਲੇ ਦੇ ਤਹਿਤ ਦਸ ਹਜ਼ਾਰ ਮੁਲਾਜ਼ਮ ਬਦਲਣ ਦੇ ਆਦੇਸ਼ ਜਾਰੀ ਕੀਤੇ, ਕਿਉਂਕਿ ਇਹਨਾਂ ਨੂੰ ਲਾਗੂ ਕਰਨੇ ਪੈਣੇ ਨੇ, ਕਿਉਂਕਿ ਪੋਲੀਟੀਕਲ ਜਮਾਤ ਆ, ਉਹਨਾਂ aam aadmi party ਦੀ ਸਰਕਾਰ, ਉਹਨਾਂ ਦੇ ਜਿਹੜੇ ਐਮਐਲਏ ਦੀ ਫੀਡਬੈਕ ਆਈ ਆ, ਉਸ ਆਧਾਰ ਤੇ ਉਹਨਾਂ ਦੇ ਤਬਾਦਲੇ ਹੋ ਗਏ। ਹੁਣ ਡੀਜੀਪੀ ਸਾਹਿਬ ਕੀ ਹੈ, ਕਿਉਂਕਿ ਉਹ ਫੌਜ ਦੇ ਜਰਨੈਲ ਨੇ, ਬਿਆਸੀ ਹਜ਼ਾਰ ਨਫਰੀ ਦੇ ਉਹ ਜਰਨੈਲ ਨੇ, ਜਾਂ ਉਹਨਾਂ ਕਹਿੰਦੇ ਬਿਆਸੀ ਹਜ਼ਾਰ ਪੁਲਿਸ ਵਾਲਿਆਂ ਦੇ ਉਹ ਮਾਈ ਬਾਪ ਨੇ। ਹੁਣ ਜਿਸ ਦੇ ਬੱਚੇ, ਜਿਹਦੀ ਨਫਰੀ ਦਸ ਹਜ਼ਾਰ ਬਦਲ ਦਿੱਤੀ ਹੋਵੇ ਸਰਕਾਰੀ ਹੁਕਮ ਦੇ ਨਾਲ, ਉਹਦੇ 'ਚ ਪਾਰਟ ਪੁਲਿਸ ਦੇ ਵਿੱਚ ਬਗਾਵਤ ਦਾ ਵੀ ਇੱਕ ਅਸਰ ਪੈਂਦਾ, ਇੱਕ ਕੰਮਕਾਜ ਤੇ ਅਸਰ ਪੈਂਦਾ, ਔਰ ਦੂਜਾ ਪੁਲਿਸ ਵਾਲਿਆਂ ਦਾ ਮਨੋਬਲ ਵੀ ਡਿੱਗਦਾ। ਮਨੋਬਲ ਨਾ ਡਿੱਗੇ, ਬਗਾਵਤ ਨਾ ਹੋਵੇ, ਕੰਮਕਾਜ ਤੇ ਨਾ ਅਸਰ ਪਵੇ, ਉਹਨੂੰ ਧਿਆਨ ਵਿੱਚ ਰੱਖਦੇ ਹੁਣ ਡੀਜੀਪੀ ਸਾਹਿਬ ਦੀ ਕੀ ਸਟੇਟਮੈਂਟ ਹੈ ਕਿ ਸਾਡੀ ਪ੍ਰਸ਼ਾਸਨਿਕ, ਸਾਡੀ ਵੀਹ ਸੌ ਵੀਹ ਵਾਲੀ ਪਾਲਿਸੀ ਦਾ ਇੱਕ ਹਿੱਸਾ। ਤੇ ਗੌਰਵ ਯਾਦਵ ਸਾਹਿਬ ਨੂੰ ਪੁੱਛਣਾ ਚਾਹੀਦਾ ਜਾਂ ਉਹਨਾਂ ਨੂੰ ਪੁੱਛਿਆ ਜਾਵੇ, ਜਿਹੜਾ ਪੰਜਾਬ ਪੁਲਿਸ ਐਕਟ ਦੋ ਹਜ਼ਾਰ ਸੱਤ ਉਹ ਤੁਸੀਂ ਕਿੰਨਾ ਕੁ ਲਾਗੂ ਕਰ ਲਿਆ, ਜਾਂ ਜਦੀ ਉਹਦੀ ਅਮੈਂਡਮੈਂਟ ਦੋ ਹਜ਼ਾਰ ਅੱਠ ਵਿੱਚ ਉਹ ਤੁਸੀਂ ਕਿੰਨਾ ਕੁ ਲਾਗੂ ਕਰ ਲਿਆ। ਜਿਹੜੇ ਪ੍ਰਸ਼ਾਸਨਿਕ ਫੈਸਲੇ ਹੁੰਦੇ ਨਾ, ਉਹ ਸਿਪਾਹੀ ਤੋਂ ਲੈ ਕੇ ਇੰਸਪੈਕਟਰ ਤੱਕ ਨਹੀਂ ਬਦਲੇ ਜਾਂਦੇ। ਪ੍ਰਸ਼ਾਸਨਿਕ ਫੈਸਲੇ ਡੀਐਸਪੀ ਲੈਵਲ ਦੇ ਹੁੰਦੇ ਨੇ, ਐਸਪੀ ਲੈਵਲ ਦੇ ਹੁੰਦੇ ਨੇ, ਐਸਐਸਪੀ ਲੈਵਲ ਦੇ ਹੁੰਦੇ ਨੇ। ਮਾਸ ਲੈਵਲ ਤੇ ਜਦੋਂ ਤੁਸੀਂ ਵੱਡੇ ਪੱਧਰ ਤੇ ਤਬਾਦਲੇ ਕਰਦੇ, ਉਹਨੂੰ ਇਹ ਨਹੀਂ ਕਹਿੰਦੇ ਕਿ ਪ੍ਰਸ਼ਾਸਨਿਕ ਸਾਡੇ ਫੈਸਲੇ ਨੇ।
ਨਾਲ
ਉਹਦਾ ਅਸਰ ਕੀ ਆ ਕਿ ਕੰਮਕਾਜ ਤੇ ਪਿਆ ਅਸਰ, ਉਹਦਾ ਪਰਿਵਾਰਕ ਅਸਰ ਪਿਆ ਗਾ, ਉਹਦੇ 'ਚ ਬੱਚੇ ਤੇ ਪੁਲਿਸ ਨਫਰੀ ਘਰ, ਸਮਾਜਿਕ ਤੌਰ ਤੇ ਬੰਦਾ ਹਿੱਲ ਜਾਂਦਾ ਗਾ। ਜੇ ਦਸ ਹਜ਼ਾਰ ਫੈ ਤੁਸੀਂ ਤਬਾਦਲੇ ਕਰਦੇ ਨੇ ਹੈਗੇ, ਤੇ ਆਪਣੇ ਆਪ 'ਚ ਹੀ ਇੱਕ ਸਟੇਟ ਦਾ ਕਹਿ ਸਕਦੇ ਕਿ ਬੜਾ ਉਹ ਫੈਸਲਾ ਮਾੜਾ ਫੈਸਲਾ ਗਿਣਿਆ ਗਿਆ। ਹੁਣ ਉਹ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋ ਕਿ ਸ਼ਿਕਾਇਤਾਂ ਵੱਡੀ ਗਿਣਤੀ 'ਚ ਆਉਣੀਆਂ, ਸਿਫਾਰਸ਼ਾਂ ਵੱਡੀ ਗਿਣਤੀ ਦੇ ਵਿੱਚ ਆਉਣੀਆਂ, ਤੇ ਹੁਣ DGP gaurav yadav ਸਾਹਿਬ ਕੀ ਕਰਨ? ਉਹਨਾਂ ਨੇ ਦੇਖਿਆ ਕਿ ਮੈਨੂੰ ਇਹ ਚੀਜ਼ ਦਾ ਪੱਖ ਦੇਣਾ ਚਾਹੀਦਾ, ਦਲੀਲ ਦੇਣੀ ਚਾਹੀਦੀ, ਉਹਨਾਂ ਨੇ ਦੇ ਦਿੱਤੀ। ਅੰਗਰੇਜ਼ੀ ਅਖਬਾਰ ਦਾ ਟ੍ਰਿਬਿਊਨ ਦੇ ਜਿਹੜੇ ਐਡੀਟਰ ਇਨ ਚੀਫ ਨੇ ਮੈਡਮ ਜੋਤੀ ਮਲਹੋਤਰਾ ਤੇ ਉਹਨਾਂ ਦੇ ਡਿਪਟੀ ਐਡੀਟਰ ਜਿਹੜੇ ਨੇ ਜਪਿੰਦਰਜੀਤ, ਉਹਨਾਂ ਦੇ ਨਾਲ ਜੁਆਇੰਟ ਉਹਨਾਂ ਦੀ ਜਿਹੜੀ ਇੱਕ ਇੰਟਰਵਿਊ ਹੈ, ਉਹਦੇ 'ਚ ਉਹਨਾਂ ਨੇ ਪੱਖ ਪੂਰਿਆ। ਹੁਣ ਸਵਾਲ ਜਿਹੜਾ ਤੁਹਾਡੇ ਵਾਲਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਕਹਿੰਦੇ ਨੇ ਜਿਸ ਵੀ ਪੁਲਿਸ ਵਾਲੇ ਦੀ ਨਸ਼ੇ ਦੇ ਵਿੱਚ ਇਨਵੋਲਵਮੈਂਟ ਆ, ਮਾੜੇ ਕੰਮਾਂ ਦੇ ਵਿੱਚ ਇਨਵੋਲਵਮੈਂਟ ਆ, ਅਸੀਂ ਬਰਦਾਸ਼ਤ ਨਹੀਂ ਕਰਨੇ, ਉਸੇ ਵੇਲੇ ਉਹਨੂੰ ਨੌਕਰੀ ਤੋਂ ਵਿਹਲਾ ਕਰਾਂਗੇ। ਸਾਡੇ ਸੀਐਮ ਸਾਹਿਬ ਇਹ ਕਹਿ ਰਹੇ ਨੇ, ਪੰਜਾਬ ਦੇ ਸੀਐਮ ਕਹਿ ਰਹੇ ਨੇ, ਤਿੰਨ ਕਰੋੜ ਪੰਜਾਬੀਆਂ ਦੇ ਸੀਐਮ ਕਹਿ ਰਹੇ ਨੇ ਕਿ ਇਹ ਵਾਲੇ ਇਸ ਕਰਕੇ ਹੀ ਬਦਲ ਰਹੇ ਨੇ, ਤੇ ਬਿਆਸੀ ਹਜ਼ਾਰ ਨਫਰੀ ਦੇ ਜਿਹੜੇ ਜਰਨੈਲ ਨੇ ਉਹ ਕਹਿ ਰਹੇ ਕਿ ਨਹੀਂ, ਪ੍ਰਸ਼ਾਸਨਿਕ ਫੈਸਲਾ। ਹੁਣ ਸਵਾਲ ਹੈ ਕਿ ਜੇ ਫੌਜ, ਜੇ ਤੁਹਾਡੀ ਫੌਜ ਨਹੀਂ ਰਹੀ, ਜੇ ਤੁਹਾਡੀ ਫੌਜ ਦਾ ਮਨੋਬਲ ਹੀ ਡਿੱਗ ਪਿਆ, ਤੇ ਫਿਰ ਕੱਲਾ ਜਰਨੈਲ ਵੀ ਕੀ ਕਰੂਗਾ?
ਨਾਲ ਉਹ ਦਲੀਲ ਦਿੰਦੇ ਆ।
ਉਸ ਪੀੜ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਗੌਰਵ ਯਾਦਵ ਸਾਹਿਬ ਦੀ ਸਟੇਟਮੈਂਟ ਦੇਖੀ ਜਾ ਸਕਦੀ ਹੈ।
ਮੁੱਖ ਮੰਤਰੀ ਦੇ ਜਿਵੇਂ ਸ਼ਬਦ ਹੈ ਕਿ ਜੇਕਰ ਕੋਈ ਇਨਵੋਲਵਮੈਂਟ ਕਿਸੇ ਦੀ ਪਾਈ ਗਈ ਹੈ, ਰੈਂਕ ਉਹਦਾ ਕੋਈ ਵੀ ਹੋਵੇ, ਸਿਪਾਹੀ ਤੋਂ ਲੈ ਕੇ ਭਾਵੇਂ ਡੀਜੀਪੀ ਕਿਉਂ ਨਾ ਹੋਵੇ, ਉਹ ਕਹਿੰਦੇ ਕਿ ਸਾਰਿਆਂ ਨੂੰ ਸਸਪੈਂਡ ਕਰਾਂਗੇ ਜਿਹੜਾ ਪਾਇਆ ਗਿਆ ਸਮਗਲਰਾਂ ਦੇ ਨਾਲ ਮਿਲਿਆ ਹੋਇਆ। ਪਰ ਡੀਜੀਪੀ ਕਹਿ ਰਿਹਾ ਕਿ ਨਸ਼ਾ ਤਸਕਰੀ ਵਾਲੇ ਜਾਂ ਉਹਨਾਂ ਦੇ ਨਾਲ ਜੋੜ ਕੇ ਵੇਖੋ ਹੀ ਨਾ, ਇੱਕ ਵੀ ਐਸਾ ਬੰਦਾ ਨਹੀਂ ਹੈ ਜਿਹੜਾ ਹੁਣ ਅਸੀਂ ਇਸ ਬਦ ਫੇਰ ਬਦਲ 'ਚ ਬਦਲਿਆ ਜਿਹਦਾ ਕੋਈ ਨਸ਼ਾ ਤਸਕਰ ਨਾਲ ਸੰਬੰਧ ਵੀ ਹੋਵੇ, ਉਹ ਸਾਰਿਆਂ ਨੂੰ ਬਰੀ ਕਰ ਰਹੇ ਆ।
ਹੁਣ ਸਟੇਟ ਯਕੀਨ ਕਿਸ ਤੇ ਕਰੇ? ਤਿੰਨ ਕਰੋੜ ਪੰਜਾਬੀ ਕਿਸ ਤੇ ਯਕੀਨ ਕਰ, ਸੀਐਮ ਸਾਹਿਬ ਤੇ ਕਰਨ ਜਾਂ ਡੀਜੀਪੀ ਸਾਹਿਬ ਤੇ ਕਰਨ? ਸਾਨੂੰ ਸਾਨੂੰ ਦੋਨਾਂ ਚੋਂ ਇੱਕ ਇੱਕ ਨੂੰ ਤੇ ਚੁਣਨਾ ਪੈਣਾ ਹੈਗਾ ਕਿ ਅਸੀਂ ਕਿਹਨੂੰ ਚੁਣਾਂਗੇ। ਸਟੇਟ ਦਾ ਮਾਲਕ ਕੌਣ ਆ? ਸੀਐਮ ਸਾਹਿਬ ਨੇ। ਪੁਲਿਸ ਦਾ ਮਾਲਕ ਕੌਣ ਹੈ? ਗੌਰਵ ਯਾਦਵ ਸਾਹਿਬ ਨੇ। ਹੁਣ ਪੰਜਾਬ ਦੇ ਤਿੰਨ ਕਰੋੜ ਲੋਕੀ ਬਿਪਤਾ ਦੇ ਵਿੱਚ ਕਿ ਅਸੀਂ ਕਿਹਨੂੰ ਮੰਨੀਏ ਕਿ ਕੌਣ ਸਹੀ ਹੈ, ਕੌਣ ਗਲਤ ਹੈ, ਜਾਂ ਜਿਹਦੇ ਕਿਹਦੇ ਫੈਸਲੇ ਨੂੰ ਤੋਲ ਕੇ ਦੇਖਿਆ ਜਾ ਸਕਦਾ ਹੈਗਾ। ਹੁਣ ਸਵਾਲ ਹੈ ਕਿ ਜਾਂ ਤੇ ਤੁਸੀਂ ਐਡੇ ਵੱਡੇ ਪੱਧਰ ਤੇ ਦਸ ਹਜ਼ਾਰ ਤੋਂ ਵੱਧ ਮੁਲਾਜ਼ਮਾਂ ਦੇ ਤਬਾਦਲੇ ਨਹੀਂ ਕਰਦੇ, ਦਸ ਹਜ਼ਾਰ ਬੰਦਿਆਂ ਨੂੰ ਤੁਸੀਂ ਸਸਪੈਂਡ ਵੀ ਨਹੀਂ ਕਰ ਸਕਦੇ, ਦਸ ਹਜ਼ਾਰ ਬੰਦਿਆਂ ਨੂੰ ਡਿਸਮਿਸ ਵੀ ਨਹੀਂ ਕਰ ਸਕਦੇ, ਅਦਾਲਤਾਂ ਭਰ ਜਾਣਗੀਆਂ, ਹਾਈ ਕੋਰਟ ਦੀ ਇੱਕ ਹੀ ਚਪੇੜ ਆਉਣੀ ਹੈਗੀ ਆ ਤੇ ਸਰਕਾਰ ਦੇ ਜਿਹੜੀ ਆ ਸਾਰੀ ਨੀਅਤ ਸਿੱਧੀ ਹੋ ਜਾਣੀ ਆ। ਅਜਿਹੀ ਸਥਿਤੀ 'ਚ ਮੈਨੂੰ ਲੱਗਦਾ ਕਿ ਹੁਣ ਸਾਰੇ ਕੀ ਕਹਿੰਦੇ ਨਾ, ਪਰਦਾ ਪਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਡੀਜੀਪੀ ਸਾਹਿਬ ਵੱਲੋਂ, ਕਿ ਉਹਨਾਂ ਪਤਾ ਉਹਨਾਂ ਦੀ ਫੋਰਸ ਆ। ਇੱਕ ਐਸਐਚਓ ਲੈਵਲ ਦੇ ਬੰਦਿਆਂ ਨੂੰ, ਸਿਪਾਹੀ ਦੇ ਲੈਵਲ ਦੇ ਬੰਦਿਆਂ ਨੂੰ, ਉਹ ਉਹ ਜਿਹੜਾ ਪੁਲਿਸ ਦਾ ਢਾਂਚਾ, ਤੰਤਰ ਆ, ਜਿਹੜਾ ਸਿਸਟਮ ਆ, ਉਹ ਹੀ ਕਲੈਪਸ ਕਰ ਦਿੱਤਾ ਸਰਕਾਰ ਨੇ। ਤੁਹਾਨੂੰ ਇਹ ਕਿ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਨਾ। ਇਹ ਤੇ ਉਹ ਗੱਲ ਹੋਈ ਹੈ ਕਿ ਬੰਦੇ ਨੂੰ ਮਾਰ ਦੋ ਤੇ ਫਿਰ ਕਹੇ ਤੇਰਾ ਕਸੂਰ ਕੀ ਹੈ। ਇੱਥੇ ਵੀ ਪੰਜਾਬ ਸਰਕਾਰ ਨੇ ਜਾਂ ਪੰਜਾਬ ਪੁਲਿਸ ਨੇ ਕੀ ਕੀਤਾ, ਬੰਦਿਆਂ ਨੂੰ ਸਜ਼ਾ ਦੇ ਦਿੱਤੀ ਹੈਗੀ ਆ, ਹੁਣ ਪੁੱਛਦੇ ਤੇਰਾ ਕਸੂਰ ਕੀ ਆ। ਇੱਕ ਪਾਸੇ ਕਹਿੰਦੇ ਕਸੂਰ ਹੈ ਕਿ ਡਰੱਗ ਇਨਵੋਲਵਮੈਂਟ ਆ, ਕਰਪਸ਼ਨ ਬੜੀ ਇਨਵੋਲਵਮੈਂਟ ਆ, ਹੁਣ ਉਹ ਸਜ਼ਾ ਵੀ ਦੇ ਦਿੱਤੀ ਹੈਗੀ ਤੇ ਉਲਟਾ ਪੁੱਛਦੇ ਨੂੰ ਕਸੂਰ ਕੀ ਆ ਤੁਹਾਡਾ ਨਾ। ਹੁਣ ਦਸ ਹਜ਼ਾਰ ਬੰਦਾ ਤੇ ਕਰਪਟ ਨਹੀਂ ਹੋ ਸਕਦਾ, ਦਸ ਹਜ਼ਾਰ ਬੰਦਾ ਸਹੀ ਹੈ। ਡੀਜੀਪੀ ਸਾਹਿਬ ਕਹਿ ਰਹੇ ਨੇ ਕਿ ਨਸ਼ਿਆਂ ਦੇ ਨਾਲ ਇਨਵੋਲਵਮੈਂਟ ਨਹੀਂ ਹੋ ਸਕਦਾ, ਪਰ ਜਿਹੜੇ ਹੈ ਉਹ ਕਿਹੜੇ ਨੇ, ਉਹ ਵੀ ਤਾਂ ਦੱਸ ਦਿਓ। ਤੁਹਾਡੀਆਂ ਕਾਲੀਆਂ ਭੇਡਾਂ ਕਿਹੜੀਆਂ ਨੇ?
ਇੱਕ ਇੱਕ ਰਾਜਜੀਤ ਸਿੰਘ ਹੁੰਦਲ ਬਾਰੇ ਵੀ ਉਸ ਇੰਟਰਵਿਊ 'ਚ ਸਵਾਲ ਪੁੱਛਿਆ ਜਾਂਦਾ, ਉਹਦਾ ਜਵਾਬ ਉਹਨਾਂ ਨੇ ਦਿੱਤਾ ਕਿ ਏਡੀਜੀਪੀ ਦੀ ਅਸੀਂ ਡਿਊਟੀ ਲਾਈ ਹੋਈ ਆ, ਕੰਮ ਕਰ ਰਹੇ ਆ।
ਉਹ ਤਾਂ ਤੁਹਾਨੂੰ ਪਤਾ ਹੀ ਹੈ ਤੁਹਾਡੀਆਂ ਕਾਲੀਆਂ ਭੇਡਾਂ ਕਿਹੜੀਆਂ ਨੇ।
ਇੰਨਾ ਜਵਾਬ ਹੀ ਉਹ ਦੇ ਪਾਏ ਆ। ਇਸ ਤੋਂ ਬਾਅਦ ਨਾ ਦੱਸਿਆ ਕਿ ਰਾਜਜੀਤ ਦੀ ਗ੍ਰਿਫਤਾਰੀ ਹੁਣ ਤੱਕ ਉਸ ਕੇਸ 'ਚ ਕਿਉਂ ਨਹੀਂ ਸੀ ਹੋਈ, ਤੇ ਇਹ ਵੀ ਨਹੀਂ ਦੱਸਿਆ ਕਿ ਇੰਨੀ ਦੇਰੀ ਅਸੀਂ ਕੀਤੀ ਕਿਉਂ ਆ।
ਦੇਖੋ, ਰਾਜਜੀਤ ਹੁੰਦਲ ਸਾਹਿਬ ਵਾਲਾ ਤੇ ਚੈਪਟਰ ਹੀ ਕਲੋਜ਼ ਕਰਤਾ ਨਾ ਪੰਜਾਬ ਪੁਲਿਸ ਨੇ।
ਹੂੰ
ਉਹ ਉਹ ਤੇ ਉਹ ਜਿਹੜੀ ਜਵਾਬ ਤਲਬੀ ਆ, ਉਹ ਤੇ ਸੀਐਮ ਸਾਹਿਬ ਨੂੰ ਲੈਣੀ ਚਾਹੀਦੀ ਆ।
ਹੂੰ
ਸੀਐਮ ਸਾਹਿਬ ਨੂੰ dgp gaurav yadav ਨੂੰ ਪੁੱਛਣਾ ਚਾਹੀਦਾ। ਸੀਐਮ ਸਾਹਿਬ ਨੂੰ ਜਿਹੜੇ ਉਹ ਲਾਏ ਨੇ, ਨਲਬ ਕਿਸ਼ੋਰ ਸਾਹਿਬ ਲਾਏ ਨੇ, ਉਹਨਾਂ ਨੂੰ ਪੁੱਛਣਾ ਚਾਹੀਦਾ।
ਜੀ ਜੀ
ਸੀਐਮ ਸਾਹਿਬ ਨੂੰ ਵਿਜੀਲੈਂਸ ਵਾਲਿਆਂ ਨੂੰ ਪੁੱਛਣਾ ਚਾਹੀਦਾ ਕਿ ਉਹ ਕਿੱਥੇ ਆ, ਰਾਜਜੀਤ ਸਿੰਘ ਹੁੰਦਲ ਸਾਹਿਬ ਹੁਣੀ ਕਿੱਥੇ ਨੇ। ਉਹਨੂੰ ਹੱਥ ਨਹੀਂ ਕੋਈ ਪਾ ਸਕਦਾ। ਮੈਨੂੰ ਇਹ ਲੱਗਦਾ ਕਿ ਜਦੋਂ ਤੱਕ ਇਹ ਸਰਕਾਰ ਆ, ਵੀਹ ਸੌ ਸਤਾਈ ਤੱਕ ਰਾਜਜੀਤ ਸਿੰਘ ਹੁੰਦਲ ਇਹਨਾਂ ਦੇ ਹੱਥ ਨਹੀਂ ਆਊਗਾ ਤੇ ਨਾ ਹੀ ਪੁਲਿਸ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਜੇ ਉਹਨੂੰ ਫੜ ਲਿਆ, ਜੇ ਉਹਨੂੰ ਲੱਭ ਲਿਆ, ਤੇ ਪੰਜਾਬ ਪੁਲਿਸ ਦੇ ਵਿੱਚ ਐਡੇ ਵੱਡੇ ਪਟਾਕੇ ਪੈਣਗੇ, ਧਮਾਕੇ ਹੋਣਗੇ, ਉਹ ਧਮਾਕਿਆਂ ਦੀ ਆਵਾਜ਼ ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਜਾਣੀ ਹੈਗੀ ਹੈ। ਇਸ ਕਰਕੇ ਨਹੀਂ, ਉਹ ਹੋ ਨਹੀਂ ਸਕਦਾ। ਉਹਨੂੰ ਤਾਂ ਤੁਸੀਂ ਇੱਕ ਚੈਪਟਰ ਕਲੋਜ਼ ਕਹਿ ਲਓ ਕਿ ਚੈਪਟਰ ਕਲੋਜ਼ ਕਰ ਲਓ ਤੇ ਜ਼ਿਆਦਾ ਵਧੀਆ, ਫਾਈਲ ਤੇ ਮਿੱਟੀ ਪਾ ਦਿਓ, ਜ਼ਿਆਦਾ ਵਧੀਆ ਹੈਗਾ। ਹੁਣ ਸਵਾਲ ਇੱਥੋਂ ਮਸਲਾ ਹੈ ਕਿ ਐਸ ਐਮ ਰਾਜ ਸੀ ਰਾਜਜੀਤ ਸਿੰਘ ਹੁੰਦਲ ਇੱਕ ਮੁੱਦਾ ਹੈ, ਪਰ ਦਸ ਹਜ਼ਾਰ ਮੁਲਾਜ਼ਮਾਂ ਦੀ ਤਬਾਦਲਾ ਕਰਕੇ ਹੁਣ ਤੁਸੀਂ ਪਰਦਾ ਪਾਉਣ ਦੀ ਕੋਸ਼ਿਸ਼ ਕਰ ਕਿਉਂ ਨਹੀਂ? ਇਹ ਗਲਤੀ ਹੋਈ ਆ, ਵੱਡੇ ਪੱਧਰ ਤੇ ਹੋਈ ਆ, ਮਾਸ ਲੈਵਲ ਤੇ ਏਡੀ ਵੱਡੀ ਨਹੀਂ ਹੁੰਦੀਆਂ। ਤੁਸੀਂ ਦਸ ਹਜ਼ਾਰ ਬੰਦਾ, ਤੁਹਾਡੀ ਜਿਹੜੀ ਵੀਹ ਸੌ ਵੀਹ ਦੀ ਪਾਲਿਸੀ ਕੀ ਕਹਿੰਦੀ ਹੈਗੀ ਆ, ਉਹ ਉਹ ਲੋਕਾਂ ਨੂੰ ਦੱਸੋ ਕਿ ਉਹ ਵੀਹ ਸੌ ਵੀਹ ਦੀ ਪਾਲਿਸੀ ਦੇ ਆਧਾਰ ਤੇ ਕੀਤੀ। ਔਰ ਇਹ ਵੀ ਜਿਹੜਾ ਭਾਰਤੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਨੇ, ਭਾਰਤੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਕੀ ਕਹਿੰਦੇ ਨੇ ਕਿ ਜਿਹੜਾ ਵੀ ਬੰਦਾ ਉਹ ਆਪਣੇ ਹੋਮ ਟਾਊਨ 'ਚ ਨਹੀਂ ਰਹਿ ਸਕਦਾ। ਕੀ ਇਹ ਜਿਹੜੇ ਦਸ ਹਜ਼ਾਰ ਬੰਦੇ ਨੇ, ਇਹ ਕੀ ਡੂਰਿੰਗ ਚੋਣ ਜਾਬਤਾ, ਕੋਡ ਆਫ ਕੰਡਕਟ ਦੇ ਵੇਲੇ ਕੀ ਇਹ ਬਦਲੇ ਗਏ ਸੀ ਜਾਂ ਉਹ ਵਾਪਸ ਆ ਰਹੇ ਨੇ? ਉਹ ਵੀ ਸਾਨੂੰ ਦੱਸੋ। ਉਹ ਵੀ ਨਹੀਂ ਦੱਸਦੇ ਹੈਗੇ। ਮੈਨੂੰ ਕਲੀਅਰ ਕੱਟ ਲੱਗਦਾ ਕਿ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਪਰਦਾ ਪਾ ਰਹੀ ਹੈ। ਪੋਲੀਟੀਕਲ ਫੈਸਲਾ ਉਹ ਮੰਨਿਆ ਨਹੀਂ ਜਾ ਰਿਹਾ, ਕਿਉਂਕਿ ਜਦੋਂ ਪੋਲੀਟੀਕਲ ਫੈਸਲੇ ਲਏ ਜਾਂਦੇ ਨੇ ਤੇ ਸਰਕਾਰੀ ਤੰਤਰ ਹਿਲ ਜਾਂਦਾ ਹੈਗਾ। ਪੁਲਿਸ ਜਿਹੜਾ ਸਿਸਟਮ ਉਹ ਸਾਡਾ ਬੁਰੀ ਤਰ੍ਹਾਂ ਹਿਲ ਚੁੱਕਾ। ਹਾਲਾਂਕਿ ਉਹਨਾਂ ਨੇ ਇੱਕ ਇੱਕ ਹੋਰ ਪਰਦਾ ਪਾਉਣ ਦੀ ਕੋਸ਼ਿਸ਼ ਜਾਂ ਹੌਸਲਾ ਅਫਜ਼ਾਈ ਕਿ ਪੰਜਾਬ ਪੁਲਿਸ ਇੱਕ ਬਹਾਦਰ ਪੁਲਿਸ ਆ, ਅਸੀਂ ਤੇ ਪੰਜਾਬ ਅੱਤਵਾਦ ਖਤਮ ਕੀਤਾ, ਪੂਰੇ ਦੁਨੀਆ ਦੇ ਵਿੱਚ ਅੱਤਵਾਦ ਨਹੀਂ ਖਤਮ ਹੈ, ਪੰਜਾਬ ਨੇ ਖਤਮ ਕੀਤਾ ਹੈਗਾ। ਉਹ ਕਿਵੇਂ ਕੀਤਾ, ਕਿਵੇਂ ਬੇਕਸੂਰ ਲੋਕ ਮਾਰੇ ਗਏ ਨੇ, ਕਈ ਕਸੂਰਵਾਰ ਵਾਲੇ ਲੋਕਾਂ ਨੂੰ ਵੀ ਸਜ਼ਾ ਮਿਲੀ ਆ, ਪਰ ਬੇਕਸੂਰ ਵੀ ਬੜੇ ਰਗੜ ਦਿੱਤੇ ਹੈਗੇ ਨੇ। ਫਿਰ ਇਹ ਨਹੀਂ ਕਹਿ ਸਕਦੇ ਕਿ ਆਟੇ ਦੇ ਨਾਲ ਲੂਣ ਵੀ ਗੁੰਦਿਆ ਜਾਂਦਾ ਹੈਗਾ ਨਾ। ਪਰ ਉਹਨਾਂ ਕਿਹਾ ਕਿ ਫੋਰਸ, ਇੱਕ ਪਾਸੇ ਫੋਰਸ ਦਾ ਮਨੋਬਲ ਡੇਗ ਦਿੱਤਾ, ਦੂਜੇ ਪਾਸੇ ਉਹੋ ਹੀ ਪੁਰਾਣਾ ਇੱਕ ਕਹਾਣੀ ਜੀ ਕਿ ਅਸੀਂ ਅੱਤਵਾਦ ਖਤਮ ਕਰ ਦਿੱਤਾ। ਯਾਰ, ਅੱਤਵਾਦ ਖਤਮ ਹੋ ਗਿਆ, ਬੜੇ ਸਾਲ ਹੋ ਗਏ ਨੇ, ਉੱਨੀ ਬੇਅੰਤ ਸਿੰਘ ਦੇ ਕਤਲ ਤੋਂ ਬਾਅਦ ਹੀ ਉਹ ਅੱਤਵਾਦ ਖਤਮ ਹੋ ਗਿਆ ਸੀ। ਉਹੀ ਕਿੰਨੀ ਕੁ ਸਿਰ ਆਪਣੇ ਗਲ ਦੇ ਵਿੱਚ ਪੰਜਾਬ ਪੁਲਿਸ ਵਾਲੇ ਹਾਰ ਪਾ ਕੇ ਘੁੰਮਦੇ ਰਹਿਣਗੇ, ਤਖਤੀਆਂ ਪਾ ਕੇ ਘੁੰਮਦੇ ਰਹੇ ਨੇ, ਤੇ ਜਿਹੜੇ ਹਜ਼ਾਰਾਂ ਦੀ ਗਿਣਤੀ ਵਿੱਚ ਤੁਸੀਂ ਬੇਕਸੂਰ ਲੋਕ ਮਾਰ ਦਿੱਤੇ। ਆ ਪਿਛਲੇ ਪੰਦਰਾਂ ਦਿਨ ਹੀ ਆ ਇੱਕ ਵਿਚਾਰਾ ਹਿੰਦੂ ਪਰਿਵਾਰ ਦੇ ਮੁੰਡਾ ਚੁੱਕ ਕੇ ਮਾਰਤਾ, ਤੁਹਾਡੇ ਡੀਆਈਜੀ ਨੂੰ ਹੁਣ ਸਜ਼ਾ ਮਿਲੀ ਹੈਗੀ ਹੈ ਤੀਹ ਸਾਲ ਬਾਅਦ ਨਾ।
ਕਾਲੇ ਕਾਰਨਾਮੇ ਵੀ ਤੇ ਪੁਲਿਸ ਨੇ ਕੀਤੇ ਹੈਗੇ ਨੇ। ਹੁਣ ਸਵਾਲ ਇਸ ਮਸਲੇ ਵਿੱਚ ਕਿ ਹੁਣ ਇੰਨਾ ਜ਼ਿਆਦਾ ਪੁਲਿਸ ਦੇ ਵਿੱਚ ਆ ਕਿ ਦਸ ਹਜ਼ਾਰ ਬੰਦੇ ਤੇ ਹੁਣ ਪਰਦਾ ਪਾਉਣ ਦੀਆਂ ਗੱਲਾਂ ਕਰ ਰਹੇ ਨੇ ਔਰ ਚੌਦਾਂ ਦਿਨ ਦੇ ਵਿੱਚ ਚੌਦਾਂ ਮੌਤਾਂ ਹੋਣੀਆਂ। ਹਾਲਾਂਕਿ ਦਾ ਟ੍ਰਿਬਿਊਨ ਚੌਦਾਂ ਦਿਨਾਂ ਚੌਦਾਂ ਮੌਤਾਂ, ਅਗਰ ਪੰਜਾਬੀ ਟ੍ਰਿਬਿਊਨ ਕਹਿੰਦਾ ਨਹੀਂ ਪੰਦਰਾਂ ਦਿਨ ਦੇ ਵਿੱਚ ਪੰਦਰਾਂ ਮੌਤਾਂ ਹੋਈਆਂ ਲਗਾਤਾਰ। ਉਸ ਤੋਂ ਬਾਅਦ ਸਰਕਾਰ ਹਿੱਲੀ ਆ। ਹੁਣ ਸਰਕਾਰ ਨੇ ਅਨਾਉਂਸਮੈਂਟ ਕਰਤੀ, ਅੱਜ ਡੀਜੀਪੀ ਸਾਹਿਬ ਕਹਿ ਰਹੇ ਕਿ ਇਹ ਵਾਲਾ ਜੀ ਮਸਲਾ ਨਹੀਂ ਹੈ ਜੋ ਭ੍ਰਿਸ਼ਟਾਚਾਰ ਔਰ ਨਸ਼ੇ ਦੇ ਨਾਲ ਜੋੜ ਕੇ ਦੇਖਿਆ ਜਾ।
ਨਾਲ ਇੱਕ ਗੱਲ ਹੋਰ ਕਹਿੰਦੇ ਆ,
ਪਰ ਮੇਰਾ ਸਵਾਲ ਹੈ ਸੰਦੀਪ, ਜਿੱਦਾਂ ਸੀਐਮ ਸਾਹਿਬ ਔਰ ਤੁਸੀਂ ਇਕੱਠੇ ਪੀਸੀ ਕਰ ਰਹੇ ਸੀ, ਜਦੋਂ ਤੁਸੀਂ ਬੈਠੇ ਸੀ ਤੇ ਪਿੱਛੇ aam aadmi party ਦੇ ਝੰਡੇ ਦਾ ਇੱਕ ਬੋਰਡ ਦਿਖਾਈ ਦਿੱਤੇ ਸੀ, aam aadmi party ਝਾੜੂ ਵਾਲਾ ਬੋਰਡ ਦਿਖਿਆ, ਤੁਸੀਂ ਉਦੋਂ ਵੀ ਤਾਂ ਬੋਲ ਸਕਦੇ ਸੀ, ਤੁਸੀਂ ਉਦੋਂ ਵੀ ਕਿੰਤੂ ਪਰੰਤੂ ਕਰਦੇ ਕਿ ਮੈਂ ਸਟੇਟ ਦਾ ਡੀਜੀਪੀ ਆ, aam aadmi party ਦਾ ਡੀਜੀਪੀ ਨਹੀਂ ਆ।
ਦਿਖਾਈ ਦਿੱਤਾ,
ਉਹ ਪਿੱਛੇ ਕਿਵੇਂ ਲੱਗਾ, ਉਹਦੀ ਉਹ ਕੌਣ, ਕਿੰਨੇ ਸ਼ਰਾਰਤ ਕੀਤੀ ਹੈ? ਜਾਂ ਉਸ ਦਿਨ ਹੀ ਕਹਿ ਦਿੰਦੇ ਕਿ ਨਹੀਂ ਦਸ ਹਜ਼ਾਰ ਜਿਹੜਾ ਬੰਦਾ ਅਸੀਂ ਸਾਡੀ ਜਿਹੜੀ ਵੀਹ ਸੌ ਵੀਹ ਵਾਲੀ ਪਾਲਿਸੀ ਆ ਉਹ ਉਹਦੇ ਬੇਸ ਤੇ ਬਦਲਿਆ। ਇੱਕ ਹੋਰ ਸਭ ਤੋਂ ਵੱਡਾ ਸਵਾਲ ਹੈ ਕਿ ਜਿਹੜਾ ਦੋ ਹਜ਼ਾਰ ਸੱਤ ਦਾ ਐਕਟ ਕੀ ਕਹਿੰਦਾ ਪੁਲਿਸ ਕਿ ਕੋਈ ਵੀ ਆਫੀਸਰ ਉਹ ਦੋ ਸਾਲ ਤੋਂ ਵੱਧ ਰਹਿ ਨਹੀਂ ਸਕਦਾ।
ਜੀ
ਤੁਹਾਡੇ ਐਸਐਸਪੀ ਤਿੰਨ ਤਿੰਨ ਸਾਲ ਤੋਂ ਲੱਗੇ ਨੇ, ਤੁਹਾਡੇ ਐਸਪੀ ਤਿੰਨ ਸਾਲ ਤੋਂ ਲੱਗੇ ਨੇ, ਡੀਐਸਪੀ ਤਿੰਨ ਸਾਲ ਤੋਂ ਲੱਗੇ ਨੇ, ਐਸਐਚਓ ਤਿੰਨ ਤਿੰਨ ਸਾਲ ਤੇ ਲੱਗੇ ਨੇ, ਫਿਰ ਉਦੋਂ ਕਿਉਂ ਨਹੀਂ ਬਦਲੇ ਹੈਗੇ? ਹੁਣ ਇਹ ਚੀਜ਼ਾਂ ਮੈਨੂੰ ਲੱਗਦਾ ਕਿ ਅਸਲ ਦੇ ਵਿੱਚ ਪੁਲਿਸ ਦੇ ਵਿੱਚ ਇੰਨਾ ਜ਼ਿਆਦਾ ਇੱਕ ਹਲਚਲ ਪੈਦਾ ਹੋ ਗਈ ਆ, ਬਗਾਵਤ ਤਾਂ ਨਹੀਂ ਕਹਿ ਸਕਦੇ ਲੇਕਿਨ ਉਹਦੇ ਬਰਾਬਰ ਦੇ ਦੇ ਲਓ ਕਿ ਹਲਚਲ, ਡਾਵਾਂਡੋਲ, ਫਰਸਟ੍ਰੇਸ਼ਨ, ਹਾਂ ਕਨਫਲਿਕਸ਼ਨ, ਫਰਸਟ੍ਰੇਸ਼ਨ, ਹਲਚਲ, ਇਦਾਂ ਦੇ ਸ਼ਬਦ ਬੋਲ ਲਓ ਕਿ ਉਹ ਫੜੇ।
ਕੋਈ ਨਾ ਕੋਈ ਸੁਨੇਹਾ ਤਾਂ ਥੱਲਿਓਂ ਗਿਆ ਹੀ ਹੋਣਾ ਨਾ ਉੱਤੇ ਤੱਕ।
ਹੁਣ ਜਿਹੜਾ ਬੰਦਾ ਇੱਥੇ ਰਹਿ ਰਿਹਾ, ਮੋਹਾਲੀ ਰਿਹਾ, ਉਹਨੂੰ ਚੱਕ ਕੇ ਤੁਸੀਂ ਫਾਜ਼ਿਲਕਾ ਜਾਂ ਫਿਰੋਜ਼ਪੁਰ ਕਰੋਗੇ ਉਹ ਤਾਂ ਫਿਰ ਔਖਾ ਹੀ ਹੋਊਗਾ ਸਰਕਾਰ ਤੇ ਨਾ, ਵੀ ਐਡੀ ਕਿਹੜੀ ਸਜ਼ਾ ਹੋ ਸਕਦਾ। ਉਹਦੇ 'ਚ ਬਹੁਤ ਸਾਰੇ ਲੋਕ ਬੇਕਸੂਰ ਹੋਣ, ਕਸੂਰਵਾਰ ਹੀ ਹੋਣ, ਪਰ ਕਸੂਰਵਾਰ ਲੋਕਾਂ ਦੇ ਦੇ ਚੱਕਰ ਤੁਸੀਂ ਦਸ ਹਜ਼ਾਰ ਬੰਦਾ ਬੇਕਸੂਰ ਵੀ ਰਗੜ ਦਿੱਤਾ ਹੈਗਾ। ਉਹ ਸਾਰਾ ਕਵਰ ਅਪ ਕਰ ਰਹੇ ਨੇ ਹੁਣ ਡੀਜੀਪੀ ਸਾਹਿਬ। ਉਹ ਕਿੰਨਾ ਕੀ ਕਵਰ ਅਪ ਹੁੰਦਾ, ਹੌਲੀ ਹੌਲੀ ਉਹ ਬਦਲੀਆਂ। ਮੈਨੂੰ ਲੱਗਦਾ ਕਿ ਜਿਹੜਾ ਬੰਦਾ ਮੋਹਾਲੀ ਤੋਂ ਫਾਜ਼ਿਲਕੇ ਸੁੱਟਿਆ ਉਹ ਦੋ ਹਫ਼ਤੇ ਦੇ ਵਿੱਚ ਫਿਰ ਉੱਥੇ ਆ ਜਾਊਗਾ। ਇੱਕ ਰੌਲਾ ਇੰਨਾ ਜ਼ਿਆਦਾ ਪੈ ਗਿਆ, ਜਦੋਂ ਕਿਸੇ ਨਫਰੀ ਦੇ ਵਿੱਚ ਰੌਲਾ ਪੈ ਜੇ, ਚਾਹੇ ਉਹ ਆਰਮੀ ਹੋਵੇ, ਚਾਹੇ ਉਹ ਪੈਰਾਮਿਲਟਰੀ ਫੋਰਸ ਹੋਵੇ, ਚਾਹੇ ਸਟੇਟ ਪੁਲਿਸ ਹੋਵੇ, ਫਿਰ ਸਟੇਟ ਵਾਸਤੇ ਰਾਜ ਕਰਨਾ ਬੜਾ ਔਖਾ ਹੋ ਜਾਂਦਾ। ਇਹ ਤੁਹਾਡਾ ਪੋਲੀਟੀਕਲ ਫੈਸਲਾ ਹੀ ਉਹ ਉਲਟਾ ਪਊਗਾ। ਹਾਲਾਂਕਿ ਹਿੰਮਤ ਕੀਤੀ ਹੈਗੀ ਹੈ ਕਿ ਜਿਹੜੇ ਬੰਦੇ ਇੱਕ ਇੱਕ ਜਗ੍ਹਾ ਤੇ ਕਈ ਸਾਲ ਬੈਠੇ ਨੇ, ਕਿ ਇੱਕ ਹੌਲਦਾਰ ਆ ਉਹ ਉੱਥੇ ਹੀ ਮੁੰਸ਼ੀ ਲੱਗਾ ਰਿਹਾ, ਫਿਰ ਏਐਸਆਈ ਬਣ ਗਿਆ, ਉਹ ਕਿਸੇ ਚੌਂਕੀ 'ਚ ਚਲਾ ਗਿਆ, ਫਿਰ ਉਹ ਸਬ ਇੰਸਪੈਕਟਰ ਬਣ ਗਿਆ, ਉਹ ਚੌਂਕੀ ਇੰਚਾਰਜ ਲੱਗ ਗਿਆ, ਫਿਰ ਉਸੇ ਜ਼ਿਲ੍ਹੇ 'ਚੋਂ ਇੰਸਪੈਕਟਰ ਲੱਗ ਗਿਆ, ਉਸੇ ਜ਼ਿਲ੍ਹੇ 'ਚੋਂ ਡੀਐਸਪੀ ਲੱਗ ਗਿਆ, ਜਿਹੜੇ ਥਾਣੇ ਦੇ ਵਿੱਚ ਉਹ ਏਐਸਆਈ ਰਿਹਾ ਸੀ ਉਹ ਉਸੇ ਇਲਾਕੇ ਦਾ ਡੀਐਸਪੀ ਬਣ ਕੇ ਆ ਗਿਆ। ਇਹ ਕਿ ਹੋਣਾ ਤੇ ਚਾਹੀਦਾ ਕਿ ਸਿਸਟਮ ਤੇ ਬਣਨਾ ਚਾਹੀਦਾ, ਪਰ ਜਦੋਂ ਤੁਸੀਂ ਇੰਨੇ ਅੰਨ੍ਹੇਵਾਹ ਦਸ ਹਜ਼ਾਰ ਤੋਂ ਜ਼ਿਆਦਾ ਮੁਲਾਜ਼ਮ ਬਦਲ ਦਿੱਤੇ ਹੋਣ, ਫਿਰ ਤੇ ਮਹਿਕਮੇ ਦੇ ਵਿੱਚ ਤੇ ਤਰਥੱਲੀ ਮੱਚਣੀ ਸੀ। ਉਹ ਤਰਥੱਲੀ ਜਿਹੜੀ ਆ ਉਹ ਹੁਣ ਡੀਜੀਪੀ ਸਾਹਿਬ ਵਾਸਤੇ ਇੱਕ ਵੱਡੀ ਮੁਸੀਬਤ ਆ, ਕਿਉਂਕਿ ਲੜਾਈ ਇਸ ਟਾਈਮ ਨਸ਼ਿਆਂ ਦੇ ਖਿਲਾਫ, ਤੇ ਇਕੱਲਾ ਡੀਜੀਪੀ ਕੀ ਕਰ ਲੂਗਾ, ਜਾਂ ਜਿਹੜੇ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਸਾਹਿਬ ਨੇ ਜਾਂ ਇੰਟੈਲੀਜੈਂਸ ਵਾਲੇ ਕੀ ਕਰਨਗੇ? ਅਫਸਰਾਂ ਨੇ ਤੇ ਨਹੀਂ ਲੜਾਈ ਲੜਦੇ, ਜਰਨੈਲ ਤੇ ਡਾਇਰੈਕਸ਼ਨ ਦਿੰਦੇ ਨੇ। ਤੇ ਜੇ ਤੁਹਾਡੀ ਥੱਲੇ ਲੜਨ ਵਾਲੇ ਤੁਹਾਡੇ ਸਿਪਾਹੀ, ਤੁਹਾਡੀ ਫੌਜ ਹੀ, ਜੇ ਉਹ ਤੁਹਾਡੇ ਫੈਸਲੇ ਹੀ ਨਾ ਮੰਨਣ ਤੇ ਕਿੰਨਿਆਂ ਕੁ ਨੂੰ ਤੁਸੀਂ ਸਜ਼ਾਵਾਂ ਦੇ ਲੋਗੇ, ਕਿੰਨਾਂ ਨੂੰ ਸਸਪੈਂਡ, ਕਿੰਨਾਂ ਨੂੰ ਡੀਐਸ ਡਿਸਮਿਸ ਕਰ ਦੋਗੇ?
ਡੀਜੀਪੀ ਤਾਂ ਖੁਦ ਕਹਿ ਰਹੇ ਆ, ਡੀਜੀਪੀ ਖੁਦ ਕਹਿ ਰਿਹਾ ਕਿ ਇਕੱਲੇ ਪੰਜਾਬ ਪੁਲਿਸ ਦੇ ਵੱਸ ਦੀ ਗੱਲ ਹੀ ਨਹੀਂ ਹੈ, ਇਕੱਲੇ ਨਸ਼ਾ ਅਸੀਂ ਕੰਟਰੋਲ ਕਰ ਹੀ ਨਹੀਂ ਸਕਦੇ, ਕੇਂਦਰੀ ਏਜੰਸੀਆਂ ਅਜੇ ਤੱਕ ਸਾਥ ਨਹੀਂ ਦਿੰਦੀਆਂ। ਕਹਿੰਦੇ ਆਈਐਸਆਈ ਵਾਲੇ ਨਾਲ ਤਾਂ ਕਾਰੋਬਾਰ ਹੀ ਇੱਥੇ ਚੱਲਦਾ ਸਾਡਾ ਗੈਰ ਕਾਨੂੰਨੀ, ਸਾਡੀ ਸਰਹੱਦ ਤੋਂ ਕਿੰਨੇ ਡਰੋਨ ਆਉਂਦੇ, ਉਹਨਾਂ ਨੇ ਅੰਕੜਾ ਵੀ ਦਿੱਤਾ ਕਿ ਦੋ ਸੌ ਛਿਆਲੀ ਆਏ, ਉਹਦੇ ਵਿੱਚੋਂ ਅਸੀਂ ਇੱਕ ਸੌ ਇੱਕ ਡੇਗੇ ਵੀ, ਕਈ ਵਿੱਚ ਅਸੀਂ ਸਫਲਤਾ ਵੀ ਹਾਸਲ ਕੀਤੀ, ਪਰ ਕਹਿੰਦੇ ਜਦੋਂ ਤੱਕ ਕੇਂਦਰ ਸਾਥ ਨਹੀਂ ਦਿੰਦਾ ਪੰਜਾਬ 'ਚ ਨਸ਼ਾ ਨਹੀਂ ਕੰਟਰੋਲ ਹੋ ਸਕਦਾ।
ਕਿਉਂਕਿ ਹਿੰਦੁਸਤਾਨ ਦੀ ਸਰਕਾਰ, ਇੰਡੀਆ ਦੀ ਸਰਕਾਰ ਹਮੇਸ਼ਾ ਜੇ ਕੋਈ ਉੱਥੇ ਇੰਡੀਆ ਦੇ ਵਿੱਚ ਕੋਈ ਵੀ ਗੜਬੜੀ ਤੇ ਇੱਕ ਬੜਾ ਕਲੀਅਰ ਕੱਟ ਆ I S I ਹੈ, ਕਿਉਂਕਿ ਸਾਨੂੰ ਪਤਾ ਸਾਡਾ ਜਿਹੜਾ ਗਵਾਂਢੀ ਮੁਲਕ ਆ ਮਾੜਾ ਹੈਗਾ। ਇਸ ਕਰਕੇ ਆਪਾਂ ਉੱਤੇ ਜਿੰਨੀ ਵੀ ਆਪਣੀਆਂ ਲਾਪਰਵਾਹੀਆਂ, ਨਲਾਇਕੀਆਂ ਉਹ ਗਵਾਂਢੀਆਂ ਤੇ ਸੁੱਟ ਦੋ, ਕੋਈ ਮਾੜੀ ਚੰਗ ਮਾੜੀ ਗੱਲ ਨਹੀਂ ਹੈਗੀ, ਵਧੀਆ ਗੱਲ ਆ। ਪਰਦਾ ਪਾ ਲਓ ਆਪਣੇ ਕੰਮ ਤੇ, ਫਿਰ ਤੁਹਾਡਾ ਕੀ ਫਾਇਦਾ ਹੈਗਾ?
ਹੂੰ
ਫਿਰ ਦੇਸ਼ ਦੀਆਂ ਏਜੰਸੀਆਂ ਤੁਸੀਂ ਤੁਸੀਂ ਕੀ ਕਰਦੇ ਹੋਗੇ?
ਹੂੰ
ਮਤਲਬ ਕਿਸੇ ਨਾ ਕਿਸੇ, ਹੁਣ ਤੁਸੀਂ ਕਹਿੰਦੇ ਕਿ ਇੰਨੇ ਨੌ ਸੌ ਡਰੋਨ ਆਏ ਨੇ ਤੇ ਉੱਥੇ ਪਹਿਲਾਂ ਬੀਐਸਐਫ ਲੱਗੀ, ਫਿਰ ਤੁਹਾਡੀ ਪੰਜਾਬ ਪੁਲਿਸ ਲੱਗੀ, ਤੁਹਾਡੀ ਇੰਟੈਲੀਜੈਂਸ ਕਿੱਥੇ ਹੈ? ਤੁਸੀਂ ਇੱਕ ਸਪੈਸ਼ਲ ਡਰੱਗਸ ਤੇ ਟਾਸਕ ਫੋਰਸ ਬਣਾਈ, ਉਹ ਕੀ ਕਰਦੇ ਨੇ? ਜ਼ਿਲ੍ਹਾ ਪੁਲਿਸ ਆ, ਤੁਹਾਡੇ ਕੋਲ ਕਈ ਤਰ੍ਹਾਂ ਦੇ ਵੰਨ ਸਵੰਨੀਆਂ ਫੋਰਸ, ਉਹ ਕੀ ਕਰਦੀਆਂ ਹੈਗੀਆਂ ਨਾ? ਆਪਾਂ ਹਰ ਚੀਜ਼ ਪਾਕਿਸਤਾਨ ਤੇ ਨਹੀਂ ਨਾ ਸੁੱਟ ਸਕਦੇ, ਰਾਜਸਥਾਨ ਨੂੰ ਵੀ ਤਾਂ ਪਾਕਿਸਤਾਨ ਲੱਗਦਾ ਹੀ ਆ, ਜੰਮੂ ਕਸ਼ਮੀਰ ਨੂੰ ਵੀ ਰਾਜ ਪਾਕਿਸਤਾਨ ਲੱਗਦਾ, ਉੱਥੇ ਤੇ ਨਹੀਂ ਨਸ਼ਾ ਆਉਂਦਾ।
ਹੂੰ
ਹਾਂ, ਇੱਕ ਸਾਡਾ ਪੰਜਾਬ ਇੱਕ ਰਾਹ ਵਾ, ਇੱਕ ਲਾਂਘਾ ਵਾ, ਉਹ ਸਦੀਆਂ ਤੋਂ ਲਾਂਘਾ, ਉਹ ਸਾਨੂੰ ਚੁਕੰਨੇ ਹੋਣਾ ਪੈਣਾ।
ਹੂੰ
ਹੁਣ ਡੀਜੀਪੀ ਸਾਹਿਬ ਇਹ ਦੱਸਣਗੇ ਸੰਦੀਪ ਕਿ ਜਿਹੜੇ ਨੌ ਸੌ ਡਰੋਨ ਆਏ, ਜਿਹਦੇ ਚੋਂ ਕਹਿੰਦੇ ਕਿ ਤਿੰਨ ਸੌ ਦੇ ਆਸ-ਪਾਸ ਸੁੱਟ ਵੀ ਲਏ, ਡਿੱਗ ਵੀ ਲਏ, ਜਿਹੜਾ ਉਹ ਨਸ਼ਾ ਆਉਂਦਾ, ਜਿਹੜੇ ਤੁਹਾਡੇ ਕੋਰੀਅਰ ਨੇ ਜਿਹੜੇ ਉੱਥੇ, ਉਹ ਨਸ਼ਾ ਡਰੋਨ ਤੇ ਆ ਗਿਆ, ਨਸ਼ਾ ਵੀ ਆ ਗਿਆ ਉਹ, ਤੇ ਜਿਨ੍ਹਾਂ ਨੇ ਨਸ਼ਾ ਮੰਗਵਾਇਆ ਉਹ ਕੌਣ ਲੋਕ ਨੇ? ਤੁਸੀਂ ਉਹ ਤੇ ਦੱਸਦੇ ਨਹੀਂ ਹੈਗੇ, ਤੁਹਾਡੀ ਉੱਥੋਂ ਤੱਕ ਪੈੜ ਪਈ ਨਹੀਂ ਹੈਗੀ, ਤੁਸੀਂ ਉੱਥੋਂ ਤੱਕ ਪਹੁੰਚੇ ਨਹੀਂ। ਤੁਸੀਂ ਤੇ ਇੱਕੋ ਇੱਕ ਕਹੀ ਜਾਂਦੇ ਨੇ ਡਰੋਨ ਆ ਗਏ, ਆ ਗਏ ਜੀ, ਪਾਕਿਸਤਾਨ ਤੋੜਦਾ, ਪਾਕਿਸਤਾਨ ਇੰਡੀਆ ਨੂੰ ਤੋੜ ਦੂ, ਇਹ ਕਰ ਦੂ, ਉਹ ਰਟੀਆਂ ਰਟਾਈਆਂ ਸਦੀਆਂ ਪੁਰਾਣੀਆਂ ਗੱਲਾਂ। ਹੁਣ ਇਹ ਤੇ ਦੱਸਿਆ ਨਹੀਂ ਹੈਗਾ ਕਿ ਜਿਹੜਾ ਡਰੋਨ ਨਸ਼ਾ ਆਇਆ, ਜਿਹੜਾ ਪੰਦਰਾਂ ਕਿਲੋ, ਦਸ ਕਿਲੋ, ਵੀਹ ਕਿਲੋ, ਜੋ ਵੀ ਅੰਕੜੇ ਦੱਸ ਦਿੰਦੇ ਨੇ, ਉਹ ਮੰਗਾਇਆ ਕਿਹਨੇ ਹੈ ਤੇ ਉਹ ਗਿਆ ਕਿੱਥੇ?
ਹੂੰ
ਇਹ ਇਹ ਹਲੇ ਤੱਕ ਪੰਜਾਬ ਪੁਲਿਸ ਨੂੰ ਪਤਾ ਨਹੀਂ ਲੱਗਿਆ ਗਿਆ। ਕਿਤੇ ਨਾ ਕਿਤੇ ਪੁਲਿਸ ਇਨਵੋਲਵਮੈਂਟ ਹੈ। ਹੁਣ ਜਿਹੜੇ ਬਾਰਡਰ ਤੇ ਆ, ਬਾਰਡਰ ਤੇ ਤੁਸੀਂ ਬਦਲੋ, ਜਿਹੜਾ ਸਾਡੇ ਬਾਰਡਰ, ਚਾਹੇ ਤੁਸੀਂ ਗੁਰਦਾਸਪੁਰ ਬਾਰਡਰ, ਚਾਹੇ ਪਠਾਨਕੋਟ ਵਾਲਾ, ਚਾਹੇ ਅੰਮ੍ਰਿਤਸਰ, ਚਾਹੇ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਜਿਹੜੀ ਸਾਡੀ ਬਾਰਡਰ ਬੈਲਟ ਆ, ਜਿਹੜੇ ਉੱਥੇ ਪੁਲਿਸ ਅਫਸਰ ਲੱਗੇ ਨੇ ਉਹਨਾਂ ਨੂੰ ਬਦਲ ਦਿਓ ਨਾ ਤੁਸੀਂ, ਵੀ ਉਹਨਾਂ ਦਾ ਕੀ ਰਿਜ਼ਲਟ ਰਿਹਾ। ਤੁਸੀਂ ਸ਼ਹਿਰਾਂ ਵਾਲੇ ਬਦਲਦੇ ਤੇ ਉਹ ਬਾਰਡਰਾਂ ਵਾਲੇ ਬਦਲੋ ਉਹਨਾਂ ਦੇ, ਲੋਕਲ ਕਨੈਕਟੀਵਿਟੀ ਤੇ ਤਾਂ ਹੀ ਟੁੱਟੇਗੀ ਨਾ।
ਜੀ
ਤੁਸੀਂ ਫਿਰੋਜ਼ਪੁਰ ਵਾਲੇ ਨੂੰ ਕਿੱਥੇ ਭੇਜੋ? ਭੇਜੋ ਬਠਿੰਡੇ ਭੇਜੋ। ਜਿੱਥੇ ਕੰਮ ਕਰਨ ਵਾਲਾ ਤੁਸੀਂ ਉੱਥੇ ਕੀਤਾ ਨਹੀਂ। ਇੱਕ ਮਾਸ ਲੈਵਲ ਤੇ ਪੂਰੇ ਪੰਜਾਬ ਦੇ ਵਿੱਚ ਦਸ ਹਜ਼ਾਰ ਤੋਂ ਬੰਦਾ ਜਿਹੜਾ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਸਾਰੇ ਬੇਈਮਾਨ ਨਹੀਂ ਆ, ਇਮਾਨਦਾਰ ਵੀ ਹੈਗੇ ਨੇ, ਪਰ ਜਿਹੜੇ ਵੱਡੇ ਵੱਡੇ ਅਫਸਰ ਨੇ, ਜਿਨ੍ਹਾਂ ਨੇ ਮਾਈਨਿੰਗ ਕਰਵਾ ਰਹੇ ਨੇ, ਜਿਨ੍ਹਾਂ ਨੇ ਮਾਈਨਿੰਗ ਵਾਲੇ ਇਲਾਕਿਆਂ ਦੇ ਵਿੱਚ ਸੌ ਸੌ ਕਿੱਲੇ ਜ਼ਮੀਨ ਲੈ ਲਈ ਪਹਾੜਾਂ ਦੇ ਵਿੱਚ, ਉਹ ਤੁਹਾਡੇ ਦੋ ਤਿੰਨ ਧੋਤੇ ਹੋ ਗਏ, ਉਹ ਤੇ ਤੁਹਾਡੇ ਹੀਰੇ ਹੋ ਗਏ, ਤੁਹਾਡੇ ਨੌ ਰਤਨ ਹੋ ਗਏ। ਤੇ ਸਿਪਾਹੀ ਹੌਲਦਾਰ ਤੁਸੀਂ ਥਾਣੇਦਾਰ ਬਦਲ ਦਿੱਤੇ ਕਿ ਨਹੀਂ, ਇਹਨਾਂ ਦੀ ਤਸਕਰਾਂ ਦੇ ਨਾਲ ਬੜੀ ਇਨਵੋਲਵਮੈਂਟ ਆ। ਤੇ ਜਿਹੜੇ ਗੈਂਗਸਟਰਾਂ ਦੀਆਂ ਮਾਵਾਂ ਕੋਲੋਂ ਪੈਸੇ ਲੈਂਦੇ ਰਹੇ ਨੇ, ਜਿਨ੍ਹਾਂ ਨੇ ਰੋਪੜ ਏਰੀਏ ਦੇ ਵਿੱਚ, ਮੋਹਾਲੀ ਏਰੀਏ ਦੇ ਵਿੱਚ ਪ੍ਰਾਪਰਟੀਆਂ ਅੰਨ੍ਹੀਆਂ ਬਣਾਈਆਂ ਨੇ, ਸੌ ਸੌ ਕਿੱਲੇ ਲੈ ਲਏ ਨੇ, ਮਾਈਨਿੰਗ ਕਰਵਾਈ ਆ, ਪੈਸਾ ਇਕੱਠਾ ਕੀਤਾ ਹੈਗਾ, ਐਸ ਐਚ ਓ ਦੇ ਨਾਲ ਮਹੀਨੇ ਬੱਝੇ ਨੇ, ਉਹ ਉਹ ਕੌਣ ਲੋਕ ਨੇ? ਉਹ ਵੀ ਤਾਂ ਹੁਣ ਵੱਡੇ ਅਫਸਰ ਲੱਗੇ ਹੀ ਆ ਜ਼ਿਲ੍ਹਿਆਂ ਦੇ ਵਿੱਚ, ਉਹਨਾਂ ਨੂੰ ਕਿਉਂ ਨਹੀਂ ਪੁੱਛਦੇ ਹੈਗੇ ਨਾ ਜੀ? ਮਤਲਬ ਹੁਣ ਕਿੱਥੇ ਕਿੱਥੇ ਪਰਦਾ ਪਾਓਗੇ? ਪਰ ਇਹ ਹੁਣ ਸਰਕਾਰ ਨੂੰ ਕੀ ਲੱਗਾ ਕਿ ਉਹ ਸਰਕਾਰ ਮਹਿਸੂਸ ਕਰਨ ਲੱਗ ਪਈ ਆ ਕਿ ਅਸੀਂ ਫੈਸਲਾ ਸਾਡੇ ਕੋਲ ਗਲਤ ਹੋਇਆ, ਉਹਨੂੰ ਹੌਲੀ ਹੌਲੀ ਕਵਰ ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਦਸ ਹਜ਼ਾਰ ਮੁਲਾਜ਼ਮ ਬਦਲ ਦੇਣਾ ਹੈਗਾ, ਬੰਦਾ ਭਾਵੇਂ ਦੋ ਕਰਪਟ ਹੋਣ ਜਾਂ ਚਾਰ ਕਰਪਟ ਹੋਣ, ਪਰ ਸਮਾਜ ਕੀ ਕਾਊਂਟ ਕਰ ਰਿਹਾ ਹੈਗਾ? ਸਮਾਜ ਦੇ ਹੀ ਕਹਿ ਰਹੇ ਨੇ ਕਿ ਸਾਰੇ ਨਸ਼ੇ ਦੇ ਤਸਕਰਾਂ ਨਾਲ ਮਿਲੇ ਸੀ। ਹੁਣ ਤੁਸੀਂ ਕਹਿੰਦੇ ਸਾਡੀ ਰੂਟੀਨ ਬਦਲੀ ਆ। ਜੇ ਤੁਹਾਡੀ ਰੂਟੀਨ ਬਦਲੀ ਸੀ ਤੇ ਤੁਹਾਨੂੰ ਜਨਾਬ ਉਸ ਦਿਨ ਹੀ ਬੋਲਣਾ ਚਾਹੀਦਾ ਜਿੱਦਾਂ ਤੁਸੀਂ ਸੀਐਮ ਸਾਹਿਬ ਦੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਹੈਗੀ ਆ। ਤੁਸੀਂ ਉਸ ਦਿਨ ਕਿਉਂ ਨਹੀਂ ਬੋਲੇ? ਜਾਂ ਇੱਕ ਇੱਕ ਜਿਹੜਾ ਆਫੀਸਰ ਹੁੰਦਾ ਨਾ ਜੀ, ਜਿਹੜਾ ਹੈੱਡ ਹੁੰਦਾ, ਚਾਹੇ ਉਹ ਸਿਵਲ ਪ੍ਰਸ਼ਾਸਨ ਦਾ ਹੈੱਡ ਆ, ਚਾਹੇ ਉਹ ਪੁਲਿਸ ਦਾ ਹੈੱਡ ਆ, ਉਦਾਹਰਨ ਦੇ ਤੌਰ ਤੇ ਡੀਜੀਪੀ ਸਾਹਿਬ ਗੌਰਵ ਯਾਦਵ ਸਾਹਿਬ, ਜੇ ਉਹਨਾਂ ਨੇ ਸੀਐਮ ਸਾਹਿਬ ਨੇ ਕੋਈ ਸਿਵਲ ਮੈਟਰ ਡਿਸਕਸ ਕਰਨੇ, ਉਹ ਸੰਬੰਧਿਤ ਵਿਭਾਗ ਦਾ ਸੈਕਟਰੀ ਜਾਂ ਉਹਨਾਂ ਦੇ ਜਿਹੜੇ ਸਪੈਸ਼ਲ ਸੈਕਟਰੀ ਹੁੰਦੇ ਜਾਂ ਮੁੱਖ ਸਕੱਤਰ ਹੁੰਦੇ, ਉਹ ਬਰੀਫ ਕਰਦੇ ਨੇ ਕਿ ਜੀ ਆਪਾਂ, ਤੁਸੀਂ ਕੀ ਉਸ ਦਿਨ ਮੁੱਖ ਮੰਤਰੀ ਸਾਹਿਬ ਨੂੰ ਬਰੀਫ ਕੀਤਾ ਸੀ ਕਿ ਸਰ ਆਪਾਂ ਆਹ ਵਾਲੇ ਆਪਾਂ ਫੈਸਲੇ ਨੇ, ਆਪਾਂ ਡਿਸਕਸ ਕਰਨੇ, ਆਪਾਂ ਮੀਡੀਆ ਨੂੰ ਦੱਸਣੇ ਹੈਗੇ ਨੇ? ਮਤਲਬ ਤੁਹਾਡੇ ਆਪਸ ਦੇ ਵਿੱਚ ਨਹੀਂ, ਤੁਸੀਂ ਬਰੀਫ ਕੀਤਾ ਸੀਐਮ ਸਾਹਿਬ ਨੂੰ? ਸੀਐਮ ਸਾਹਿਬ ਨੂੰ ਤਾਂ ਬਰੀਫ ਕਿਹਨੇ ਕਰਨਾ ਹੈਗਾ? ਤੁਸੀਂ ਕਰਨਾ ਬਰੀਫ। ਕੀ ਤੁਸੀਂ ਉਸ ਦਿਨ ਬਰੀਫ ਕੀਤਾ ਸੀ? ਜੇ ਬਰੀਫ ਕੀਤਾ, ਜੇ ਸੀਐਮ ਸਾਹਿਬ ਨੇ ਕਹਿ ਦਿੱਤਾ ਹੈਗਾ ਕਿ ਇਹ ਵਾਲੀ ਬਦਲੀਆਂ ਅਸੀਂ ਕੀਤੀਆਂ ਨੇ, ਫਿਰ ਤੁਸੀਂ ਸੀਐਮ ਸਾਹਿਬ ਦੀ ਸਟੇਟਮੈਂਟ ਤੇ ਉਹ ਕੁਐਸਚਨ ਕਰ ਰਹੇ ਹੋ। ਇਹਦਾ ਮਤਲਬ ਕਲੀਅਰ ਕੱਟ ਨਿਕਲਦਾ ਕਿ ਫੋਰਸ ਦੇ ਵਿੱਚ ਹਫੜਾ ਦਫੜੀ ਮਚੀ ਹੋਈ ਆ। ਜ਼ਿਆਦੀ ਨਾ ਵਧੇ, ਮੁਲਾਜ਼ਮਾਂ ਦੇ ਗੁੱਸੇ ਨੂੰ ਠੰਡਾ ਕਰਨ ਵਾਸਤੇ ਮੈਨੂੰ ਲੱਗਦਾ ਕਿ ਡੀਜੀਪੀ ਸਾਹਿਬ ਨੇ ਮਲਮ ਲਾਉਣ ਦੀ ਕੋਸ਼ਿਸ਼ ਕੀਤੀ ਆ, ਹੋਰ ਇਸ ਤੋਂ ਇਲਾਵਾ ਨਹੀਂ। ਲੇਕਿਨ ਇਹਦਾ ਜਿਹੜਾ ਨੁਕਸਾਨ ਡੈਫੀਨੇਟ ਪੁਲਿਸ ਦੀ ਵਰਕਿੰਗ ਤੇ ਪਏਗਾ ਔਰ ਸਰਕਾਰ ਦੇ ਸਿਸਟਮ ਤੇ ਵੀ ਪਏਗਾ।
ਜੀ, ਇੱਕ ਮਸਲਾ ਇੰਪੋਰਟੈਂਟ ਹੈ, ਪੋਲੀਟੀਕਲ ਵੀ ਹੈ ਮਸਲਾ, ਬੜੀ ਚਰਚਾ ਹੋਈ ਇਲੈਕਸ਼ਨ ਤੋਂ ਪਹਿਲਾਂ ਵੀ, ਡਿਊਰਿੰਗ ਵੀ, ਹੁਣ ਬਾਅਦ ਚ ਹੋ ਰਹੀ ਹੈ, ਉਹ ਹੈ ਐਨ ਐਸ ਏ ਲਾਉਣ ਦਾ ਜਾਂ ਹਟਾਉਣ ਦਾ। ਹੁਣ ਸੁਖਬੀਰ ਸਿੰਘ ਬਾਦਲ shiromani akali dal ਦੇ ਪ੍ਰਧਾਨ ਵੀ ਅੱਗੇ ਆਏ ਆ, ਖੁੱਲ੍ਹ ਕੇ ਸਟੇਟਮੈਂਟ ਦਿੱਤੀ, ਉਧਰੋਂ ਐਸ ਜੀ ਪੀ ਸੀ ਦੇ ਪ੍ਰਧਾਨ ਦੀ ਵੀ ਸਟੇਟਮੈਂਟ ਆ ਗਈ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਦੀ। ਔਰ ਹੁਣ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਕਿ uapa ਤੇ ਐਨ ਐਸ ਏ ਵਰਗੇ ਕਾਨੂੰਨ ਹੋਣੇ ਹੀ ਨਹੀਂ ਚਾਹੀਦੇ, ਹੈ ਹੀ ਕਾਲੇ ਕਾਨੂੰਨ। ਹਾਲਾਂਕਿ ਪਹਿਲਾਂ ਜਿਵੇਂ ਦੇ ਮਰਜ਼ੀ ਰਣਨੀਤੀ ਅਪਣਾਉਂਦੇ ਹੋਣ, ਪਰ ਉਹ ਕਹਿੰਦੇ ਕਿ ਅੰਮ੍ਰਿਤਪਾਲ ਹੋਵੇ ਜਾਂ ਉਹਨਾਂ ਦੇ ਸਾਥੀ ਹੋਣ, ਹਟਾ ਦਿਓ, ਐਨ ਐਸ ਏ ਵਧਣੀ ਨਹੀਂ ਚਾਹੀਦੀ। ਇਸ ਤੇ ਸਿੱਧੇ ਤੌਰ ਦੇ ਉੱਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੋਵਾਂ ਉੱਤੇ ਸਵਾਲ ਖੜ੍ਹੇ ਕੀਤੇ ਆ ਸੁਖਬੀਰ ਸਿੰਘ ਬਾਦਲ ਹੋਰਾਂ ਨੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅਗਰ shiromani akali dal ਦੇ ਪ੍ਰਧਾਨ ਇਹ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਜਾਂ ਉਹਦੇ ਸਾਥੀਆਂ ਤੇ ਐਨ ਐਸ ਏ ਵਧਾਇਆ ਗਿਆ, ਇਹ ਸੰਵਿਧਾਨਿਕ ਤੌਰ ਤੇ ਔਰ ਮਨੁੱਖੀ ਹੱਕਾਂ ਦੇ ਖਿਲਾਫ ਆ, ਇਹ ਤੇ ਹੈ ਹੀ ਆ। ਇਸ ਮਸਲੇ ਦੇ ਵਿੱਚ ਕੀ shiromani akali dal ਦੀ ਇੱਕ ਟਵੀਟ ਕਰਨ ਦੇ ਨਾਲ ਸਿਆਸਤ ਕਰ ਲਈ ਉਹਨਾਂ ਨੇ? ਕੀ ਉਹਨਾਂ ਦਾ ਫਰਜ਼ ਪੂਰਾ ਹੋ ਗਿਆ? ਕਿਉਂਕਿ shiromani akali dal ਤੇ ਲੋਕ ਫਖਰ ਕਰਦੇ ਰਹੇ ਸੀ, ਸ਼ਾਇਦ ਕਰਦੇ ਹੋਣਗੇ ਤੇ ਕਰਦੇ ਰਹਿਣਗੇ ਵੀ, ਕਿ ਇਹ ਜ਼ੁਲਮ ਦੇ ਖਿਲਾਫ ਹਮੇਸ਼ਾ ਪਾਰਟੀ ਡਟ ਕੇ ਲੜੀ ਆ। ਪਰ ਹੁਣ ਟਵੀਟ ਦੇ ਨਾਲ ਗੱਲ ਨਹੀਂ ਕਰਨੀ ਪਈ। ਉਹ ਇਹ ਵੀ ਕਹਿੰਦੇ ਨੇ ਕਿ ਅੰਮ੍ਰਿਤਪਾਲ ਦੇ ਨਾਲ ਸਾਡੇ ਸੌ ਮਤਭੇਦ ਹੋ ਸਕਦੇ, ਸੌ ਵਖਰੇਵੇਂ ਹੋ ਸਕਦੇ ਨੇ, ਕਿ ਜਿਹੜਾ ਸੂਬਾ ਵਾ, ਕੋਈ ਵੀ ਦੇਸ਼ ਆ, ਉਹ ਦੇਸ਼ ਦੀ ਏਕਤਾ, ਅਖੰਡਤਾ, ਆਪਸੀ ਭਾਈਚਾਰਕ ਸਾਂਝ ਨੂੰ ਧਿਆਨ ਵਿੱਚ ਰੱਖਦੇ ਹੋਏ ਤਰੱਕੀ ਕਰ ਸਕਦਾ। ਉਹਨਾਂ ਦੇ ਇਹ ਵੀ ਇਸ਼ਾਰੇ 'ਚ ਕਹਿ ਦਿੱਤਾ ਕਿ ਉਹਨਾਂ ਦੇ ਨਾਲ ਕਾਨੂੰਨ ਭੰਗ ਹੋ ਸਕਦਾ, ਉਹ ਬਾਅਦ ਦੇ ਵਿੱਚ ਆ ਵੀ ਬਾਕੀ ਹੁੰਦਾ ਕਿ ਨਹੀਂ ਹੁੰਦਾ। ਪਰ ਅੱਜ ਦੀ ਤਰੀਕ ਦੇ ਜਿਹੜੇ uapa ਵਰਗੇ ਕਾਨੂੰਨ ਨੇ ਜਾਂ ਐਨ ਐਸ ਏ ਵਰਗੇ ਕਾਨੂੰਨ ਨੇ, ਪਿੱਛੇ ਜਿਹੇ ਤਾਂ ਰੌਲਾ ਇਹ ਵੀ ਪੈ ਗਿਆ ਰਾਜ ਧਰੋਹ, ਦੇਸ਼ ਧਰੋਹ ਦੇ ਕੇ ਜਿਹੜੇ ਵੀ ਆ, ਹੁਣ ਕਿਹੜੇ ਅੰਗਰੇਜ਼ ਇੱਥੇ ਰਹਿ ਗਏ ਨੇ, ਹਨਾ, ਜਿਹੜੇ ਸਡੀਸ਼ਨ ਦੇਸ਼, ਉਹ ਉਹ ਸਾਰੇ ਬੰਦ ਹੋਣੇ ਚਾਹੀਦੇ ਨੇ। ਹੁਣ ਇਹ uapa ਔਰ ਜਿਹੜੇ ਐਨ ਐਸ ਏ ਆ, ਇੱਕ ਇਹਦਾ ਮਿਸਯੂਜ਼ ਤੇ ਬਹੁਤ ਹੁੰਦਾ। ਇਹ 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 ਵਾਲਾ ਜਿਹੜਾ ਮਸਲਾ ਵਾ, ਇਹ 'ਤੇ ਤੇ ਸਰਕਾਰ ਨੂੰ ਤੇ ਕੁਛ ਨਾ ਕੁਛ ਕਰਨਾ ਪਊਗਾ। ਹੁਣ ਬੀਜੇਪੀ ਦੇ ਵਿੱਚ ਸਰਕਾਰ ਹੈ, ਤੁਸੀਂ ਪੰਜਾਬ ਦੀ ਜਨਤਾ ਨੂੰ ਜਾਂ ਦੇਸ਼ ਦੀ ਜਨਤਾ ਨੂੰ ਲੈ ਕੇ ਕਿਉਂ ਨਹੀਂ ਅਕਾਲੀ ਦਲ ਲੀਡ ਕਰਦਾ ਇਸ ਮਸਲੇ ਦੇ ਵਿੱਚ? ਕਿਉਂਕਿ ਉਹਨਾਂ ਨੇ ਇਹ ਵੀ ਉਦਾਹਰਨ ਦਿੱਤੀ ਸੁਖਬੀਰ ਸਿੰਘ ਬਾਦਲ ਹੋਣਾ ਗੁਰੂ ਸਾਹਿਬਾਨ ਦੇ ਫਲਸਫੇ ਦੀ ਵੀ ਅਸੀਂ ਨਾ ਜ਼ੁਲਮ ਕਰਦੇ ਨਾ ਸਹਿੰਦੇ ਹੈਗੇ ਨੇ, ਇਹ ਜ਼ੁਲਮ ਦਾ ਟਾਕਰਾ ਕਰਨਾ ਪਏਗਾ। ਉਹ ਜਿਹੜਾ ਫਲਸਫਾ, ਜਿਹੜਾ ਸਿਧਾਂਤ ਆ, ਉਹ ਦੱਸ ਰਹੇ ਨੇ, ਪਰ ਕਿਉਂ ਨਹੀਂ ਫਿਰ ਅਗਵਾਈ ਕਰਦੇ ਹੈਗੇ? ਦੇਸ਼ ਪੱਧਰ ਦੇ ਅੰਦਰ ਬਹੁਤ ਸਾਰੀਆਂ ਅਦਾਲਤਾਂ ਦੇ ਵਿੱਚ, ਇੱਥੋਂ ਤੱਕ ਕਿ ਸੁਪਰੀਮ ਕੋਰਟ ਨੇ ਵੀ ਮਹਾਰਾਸ਼ਟਰ ਦੇ I think ਉਹ ਕਾਰਕੁਨ ਸੀ ਕਿ ਅਸੀਂ ਸ਼ਰਮਿੰਦਾ ਹੈਗੇ ਕਿ ਸਾਡੀਆਂ ਦੇਸ਼ ਦੀਆਂ ਸਰਕਾਰਾਂ ਦੇ ਦੇਖ ਲਓ ਨਾ ਕਿ ਬੰਦੇ ਨੇ ਛੁੱਟ ਉਹ ਮੰਗਦਾ, ਬਿਮਾਰ ਸੀ, ਉਹ ਚਮਚਾ ਵੀ ਉਹਦੇ ਮੂੰਹੋਂ ਨਹੀਂ, ਉਹ ਸਬ ਰੋਟੀ ਪਾਣੀ ਵੀ ਨਹੀਂ ਸੀ ਖਾ ਸਕਦਾ ਇੰਨਾ, ਤੇ ਤਦ ਵੀ ਉਹ ਜੇਲ੍ਹ ਦੇ ਵਿੱਚ ਮਰਿਆ ਗਿਆ ਤੇ ਸੁਪਰੀਮ ਕੋਰਟ ਵੀ ਸ਼ਰਮਿੰਦੀ ਹੋਈ। ਤੇ ਜੇ ਅਜਿਹੀ ਸਥਿਤੀ ਦੇ ਵਿੱਚ ਅਗਰ ਇਹੋ ਜਿਹੇ ਸਖਤ ਕਾਨੂੰਨ ਨੇ ਦੇਸ਼ ਦੇ ਅੰਦਰ, uapa ਵਰਗੇ, ਐਨ ਐਸ ਵਰਗੇ ਜਾਂ ਸਡੀਸ਼ਨ ਵਰਗੇ ਹੈਗੇ, ਕਿਉਂ ਨਹੀਂ ਇਸ ਦੇ ਖਿਲਾਫ ਅਕਾਲੀ ਦਲ ਸੰਘਰਸ਼ ਵਿੱਢਦਾ ਹੈਗਾ? ਪਰ ਜਦੋਂ ਪਿੱਛੇ ਜੇ ਅਕਾਲੀ ਦਲ ਸਰਕਾਰ ਵੇਲੇ ਕੀ ਉਦੋਂ ਪੰਜਾਬ ਦੇ ਵਿੱਚ uapa ਦੇ ਤਹਿਤ ਕੇਸ ਰਜਿਸਟਰ ਨਹੀਂ ਹੋਏ ਨੇ? ਮਤਲਬ ਸਟੈਂਡ ਅਕਾਲੀ ਦਲ ਦਾ ਸਪਸ਼ਟ ਹੋਣਾ ਕਿ ਅੰਮ੍ਰਿਤਪਾਲ ਦੇ ਨਾਲ ਧੱਕਾ ਹੋਇਆ, ਧੱਕਾ ਸੈਂਟਰ ਕਰ ਰਿਹਾ ਜਾਂ ਪੰਜਾਬ ਕਰ ਰਿਹਾ, ਇਹ ਸਟੈਂਡ ਹੋਣਾ ਚਾਹੀਦਾ ਔਰ ਸੰਘਰਸ਼ ਕਰਨ ਦੇ ਗੱਲ ਕਰਨੀ ਚਾਹੀਦੀ। ਹਾਲਾਂਕਿ ਹੁਣ ਕਹਿੰਦੇ ਕਿ ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਕਰ ਰਹੇ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਦੀ ਸਟੇਟਮੈਂਟ ਆ ਗਈ, ਇੱਕ ਵਜਨ ਰੱਖਦੀ ਆ ਉਹ ਆ, ਪਰ ਪੰਜਾਬ ਸਰਕਾਰ ਦੀ ਹਾਲੇ ਤੱਕ ਸਮਝ ਨਹੀਂ ਲੱਗ ਰਹੀ ਕਿ ਅੰਮ੍ਰਿਤਪਾਲ ਨੂੰ ਐਨ ਐਸ ਏ ਲਗਾ ਕੇ ਕੀ ਸਾਬਤ ਕਰਨਾ ਚਾਹੁੰਦੀ ਆ।
ਕੀ ਲੋਕ ਫਤਵਾ ਮਨਜ਼ੂਰ ਕੀਤਾ ਜਾਣਾ ਚਾਹੀਦਾ ਹਿੰਦੁਸਤਾਨ ਦੇ ਵਿੱਚ ਕਿ ਨਹੀਂ ਕੀਤਾ ਜਾਣਾ ਚਾਹੀਦਾ? ਕੀ ਅੰਮ੍ਰਿਤਪਾਲ ਸਿੰਘ ਪੰਜਾਬ ਵਾਸਤੇ ਚੁਣੌਤੀ ਹੈ ਜਾਂ ਦੇਸ਼ ਵਾਸਤੇ ਚੁਣੌਤੀ ਹੈ, ਜਾਂ ਭਗਵੰਤ ਮਾਨ ਸਾਹਿਬ ਵਾਸਤੇ ਚੁਣੌਤੀ ਜਾਂ ਅਰਵਿੰਦ ਕੇਜਰੀਵਾਲ ਵਾਸਤੇ ਚੁਣੌਤੀ ਹੈ? ਕੀ ਉਹ ਸਤਾਈ ਦੇ ਵਿੱਚ ਇੱਕ ਵੱਡੀ ਹੋਰ ਸਿਆਸੀ ਧਿਰ ਬਣ ਕੇ ਉੱਭਰ ਰਿਹਾ ਹੈਗਾ ਕਿ ਜਾਂ ਦੇਸ਼ ਦੀ ਏਕਤਾ ਦੇ ਅਖੰਡਤਾ ਨੂੰ ਆ? ਜਿਸ ਬੰਦੇ ਨੇ ਦੇਸ਼ ਦਾ ਸੰਵਿਧਾਨ ਹੱਸ ਕੇ ਪ੍ਰਵਾਨ ਕਰ ਲਿਆ, ਜਿਸ ਸ਼ਖਸ ਨੇ ਦੇਸ਼ ਦੇ ਸੰਵਿਧਾਨ ਦੇ ਤਹਿਤ ਇੱਕ ਲੋਕਤੰਤਰ ਤਰੀਕੇ ਦੇ ਨਾਲ ਚੋਣ ਲੜੀ ਆ, ਜਿੱਤੀ ਆ, ਰਿਕਾਰਡ ਤੋੜ ਜਿੱਤੀ ਆ ਗਿਆ, ਅਸੀਂ ਉਸ ਫਤਵੇ ਦਾ ਸਨਮਾਨ ਕਰਾਂਗੇ ਕਿ ਨਹੀਂ ਕਰ? ਆਪਾਂ ਪਹਿਲਾਂ ਹੀ ਕਹਿ ਦਈਏ ਕਿ ਉਹ ਜੇ ਬਾਹਰ ਆਊਗਾ ਤੇ ਇਹ ਕੁਝ ਹੋ ਜਾਊਗਾ, ਆਪਾਂ ਪਹਿਲਾਂ ਤਾਂ ਨਹੀਂ ਨਾ ਭਵਿੱਖਬਾਣੀ ਕਰ ਸਕਦੇ ਹੈਗੇ ਨੇ। ਤੇ ਅਜਿਹੀ ਸਥਿਤੀ ਦੇ ਵਿੱਚ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੂੰ ਇਸ ਤੇ ਆਪਣੀ ਪੋਲੀਟੀਕਲ ਜਿਹੜੀ ਇੱਛਾ ਸ਼ਕਤੀ ਆ ਉਹ ਦੱਸਣੀ ਪਏਗੀ ਕਿ ਤੁਸੀਂ ਇਹ ਤੁਹਾਡਾ ਫੈਸਲਾ, ਜਾਂ ਸੁਖਬੀਰ ਸਿੰਘ ਬਾਦਲ ਹੁਣੀ ਕਹਿ ਰਹੇ ਕਿ ਦਿੱਲੀ ਦੇ ਇਸ਼ਾਰਿਆਂ ਤੇ ਪੰਜਾਬ ਸਰਕਾਰ ਨੱਚ ਰਹੀ ਹੈਗੀ ਆ ਕਿ ਜਾਂ ਉਹਨਾਂ ਦਾ, ਔਰ ਇਹਦੇ 'ਚ ਖੱਟਣਾ ਕੌਣ ਚਾਹੁੰਦਾ ਹੈਗਾ, ਇਹਦੇ 'ਚ ਨਫਾ ਕੌਣ ਦੇਖ ਰਿਹਾ, ਨੁਕਸਾਨ ਕਿਹਦਾ ਹੋਣਾ, ਇਹ ਸੀਐਮ ਸਾਹਿਬ ਭਗਵੰਤ ਮਾਨ ਨੂੰ ਡਿਸਾਈਡ ਕਰਨਾ ਪਊਗਾ। ਲੇਕਿਨ ਅੰਮ੍ਰਿਤਪਾਲ ਨੂੰ ਲੈ ਕੇ ਉਹਨਾਂ ਦੇ ਮਾਪਿਆਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਅੱਜ ਵੀ ਤਸਵੀਰਾਂ ਛਪੀਆਂ ਨੇ ਕਿ ਇਸ ਮਸਲੇ ਦੇ ਵਿੱਚ ਇਸ ਕਲੀਅਰ ਕੀਤਾ ਵੀ ਕਿਉਂ ਆ। ਹੁਣ ਸਿਰ ਤੋਂ ਸਿਰ ਕੀ ਸਰਕਾਰ ਖੁਦ ਐਨਐਸਏ ਵਾਪਸ ਨਹੀਂ ਲੈਣਾ ਚਾਹੁੰਦੀ ਕਿ ਜੇ ਅਸੀਂ ਵਾਪਸ ਲਵਾਂਗੇ ਕਿ ਸਾਡੀ ਕਿਤੇ ਪੋਲੀਟੀਕਲ ਤੌਰ ਤੇ ਹਾਨੀ ਨਾ ਹੋ ਜੇ, ਮਤਲਬ ਹਾਨੀ ਤੋਂ ਡਰ ਰਹੇ ਨਾ ਵੀ ਅਸੀਂ ਰਾਜਸੀ ਤੌਰ ਤੇ ਸਾਡਾ ਨੁਕਸਾਨ ਨਾ ਹੋਵੇ, ਤੇ ਰਾਜਸੀ ਤੌਰ ਤੇ ਤੁਹਾਡਾ ਨੁਕਸਾਨ ਤੇ ਹੋ ਹੀ ਗਿਆ। ਫਰੀਦਕੋਟ ਤੁਹਾਡੀ ਜਿੱਤੀ ਜਿਤਾਈ ਹਾਰ ਗਏ, ਖਡੂਰ ਸਾਹਿਬ ਤੁਹਾਡੀ ਜ਼ਮਾਨਤ ਜ਼ਬਤ ਹੋ ਗਈ, ਤੇਰਾਂ ਚੋਂ ਤੁਹਾਡੀਆਂ ਤਿੰਨ ਆਈਆਂ, ਇਸ ਤੋਂ ਵੱਡਾ ਨੁਕਸਾਨ ਤੇ ਨਹੀਂ ਹੋ ਸਕਦਾ। ਤੇ ਜੇ ਹੋਰ ਨੁਕਸਾਨ ਕਰਾਉਣਾ ਵੀ ਤੁਹਾਡੀਆਂ ਸਤਾਈ ਦੇ ਵਿੱਚ ਇਸ ਟਾਈਮ ਬਾਨਵੇਂ, ਉਦੋਂ ਤੁਹਾਡੀਆਂ ਦੋ ਆਉਣ ਜਾਂ ਉਨੱਤੀ ਆਉਣ ਜਾਂ ਕੱਲੀਆਂ ਨੌ ਆਉਣ ਜਾਂ ਕੱਲੀਆਂ ਦੋ ਆਉਣ, ਉਹ ਤਾਂ ਤੁਹਾਨੂੰ ਅੱਜ ਹੀ ਤੁਹਾਨੂੰ ਸੋਚਣਾ ਪਊਗਾ ਕਿ ਪੋਲੀਟੀਕਲ ਫੈਸਲੇ ਇਹ ਅੱਜ ਨਹੀਂ ਦੇਖੇ ਜਾਂਦੇ ਕਿ ਅੱਜ ਕੀ ਹੋਏਗਾ, ਉਹ ਦੇਖੇ ਜਾਂਦੇ ਨੇ ਕਿ ਵੀਹ ਸੌ ਸਤਾਈ 'ਚ ਕੀ ਹੋਊਗਾ, ਬੱਤੀ 'ਚ ਕੀ ਹੋਊਗਾ, ਉਹ ਤੇ ਲੌਂਗ ਰਨ ਵੇਖ ਕੇ ਜਿਹੜੇ ਨੀਤੀਆਂ ਬਣਦੀਆਂ ਹੈਗੀਆਂ ਨੇ। ਪਰ ਹੁਣ ਇਸ ਮਸਲੇ ਦੇ ਵਿੱਚ ਇਹ ਇੱਕ ਸਰਕਾਰ ਚਾਹੁੰਦੀ ਹੋਊਗੀ ਕਿ ਹਾਈ ਕੋਰਟ ਫੈਸਲਾ ਲਵੇ ਕੋਈ, ਵੀ ਹਾਈ ਕੋਰਟ ਦੇ ਅਸੀਂ ਜਿਹੜੇ ਫੈਸਲੇ ਉਹਨੂੰ ਲਾਗੂ ਕਰ ਦਾਂਗੇ। ਹੁਣ ਹਾਈ ਕੋਰਟ ਦੇ ਵਿੱਚ ਪਰਿਵਾਰ ਜਾ ਰਿਹਾ, ਉਹਨਾਂ ਹੁਣ ਬਾਈ ਤਰੀਕ ਨੂੰ ਜਿਹੜਾ ਹੁਣ ਉਹਨੇ ਬਾਕੀ ਮੈਂਬਰਾਂ ਨੇ ਸਹੁੰ ਚੁੱਕਣੀ, ਕੀ ਉਹ ਜੇ ਸਹੁੰ ਕਿੰਨੇ ਚਿਰ ਨਹੀਂ ਚੁੱਕਦੇ ਹੈਗੇ, ਕੀ ਸਰਕਾਰ ਇਹ ਚਾਹੁੰਦੀ ਹੈਗੀ ਕਿ ਉਹ ਮੈਂਬਰ ਪਾਰਲੀਮੈਂਟ ਜਿੱਤ ਤੇ ਗਏ ਨੇ ਪਰ ਉਹ ਰਿਹਾ ਨਾ ਕੀਤੇ ਜਾਣ, ਤੇ ਜੇ ਪਾਰਲੀਮੈਂਟ ਉਹ ਅਟੈਂਡ ਨਹੀਂ ਕਰਦੇ ਉਹਦੀ ਆਟੋਮੈਟਿਕ ਮੈਂਬਰਸ਼ਿਪ ਰੱਦ ਹੋ ਜਾਏ, ਕੀ ਉਹ ਚਾਹੁੰਦੇ ਨੇ? ਜੇ ਇਹ ਵਾਲੇ ਸਰਕਾਰ ਦੇ ਵਿਚਾਰ ਹੈ ਨੇ ਤੇ ਫਿਰ ਲਾਜ਼ਮੀ ਤੌਰ ਤੇ ਵੀਹ ਸੌ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਦਾ ਵੀ ਰਾਜਸੀ ਤੌਰ ਤੇ ਔਰ aam aadmi party ਦਾ ਵੀ ਰਾਜਸੀ ਤੌਰ ਤੇ ਵੱਡਾ ਨੁਕਸਾਨ ਹੋਏਗਾ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਇਹਨਾਂ ਦੋ ਅਹਿਮ ਮਸਲਿਆਂ ਤੇ ਗੱਲਬਾਤ ਕੀਤੀ ਹੈ। ਤੁਹਾਡਾ ਇਹਨਾਂ ਮਸਲਿਆਂ ਬਾਰੇ ਕੀ ਸੋਚਣਾ ਹੈ, ਕੀ ਵਿਚਾਰ ਨੇ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।